ਉਹ ਪਿੰਡ ਦੇ ਵਿੱਚ ਜਾ ਕੇ ਮੇਨ ਚੀਜ਼ ਇਹ ਦੇਖਦੇ ਕਿ ਕਿਹੜਾ ਗਰੀਬ ਬੰਦਾ ਤੇ ਉਹਦੀਆਂ ਪ੍ਰੋਬਲਮਸ ਕੀ ਨੇ। ਅਸੀਂ ਡੇਰੇ ਤੇ ਡੇਰਾ ਬਣਾਈ ਜਾ ਰਹੇ ਹਾਂ ਕਿ ਜਿਹੜੀ ਕਿ ਸਭ ਤੋਂ ਵੱਡੀ ਗਲਤ ਚੀਜ਼ ਹੈ, ਸਮੱਸਿਆ ਹੈ ਕਿ ਜਿਹੜੇ ਕਿ ਸਾਡੇ ਅਕਾਲ ਤਖਤ ਦੇ ਜਥੇਦਾਰ ਵੀ ਸਮਝਣ ਦੀ ਕੋਸ਼ਿਸ਼ ਨਹੀਂ ਕਰ ਰਹੇ ਕਿ ਅਸੀਂ ਉੱਥੇ ਜਾ ਕੇ ਮੱਥੇ ਟੇਕਦੇ ਹਾਂ।
ਜੀ। ਸਮੱਸਿਆ। ਹੂੰ। ਜੀ।
ਜਿਹੜੇ ਗੁਰਦੁਆਰੇ ਨੇ, ਜੱਟਾਂ ਨੇ ਉਸ ਨਿਗਾਹ ਦੇ ਨਾਲ ਜਿਹੜੀ ਹੇਠਲੀ ਕੌਮ ਹੈ, ਕੌਮ ਕਹਿ ਲਓ ਜਾਂ ਮਤਲਬ ਕਿ ਪਛੜੀਆਂ ਸ਼੍ਰੇਣੀਆਂ ਕਹਿ ਲਓ, ਉਹਨਾਂ ਨੂੰ ਚੰਗੀ ਨਿਗਾਹ ਨਾਲ ਨਹੀਂ ਦੇਖਦੇ।
ਹੂੰ। ਜੀ। ਜੀ।
ਠੀਕ ਹੈ, ਉਹ ਫਿਰ ਆਪਣਾ ਜਿਹੜਾ ਸਟੇਟਸ ਚੁੱਕਣ ਵਾਸਤੇ ਈਸਾਈ ਧਰਮ ਅਡਾਪਟ ਕਰ ਜਾਂਦੇ ਨੇ। ਤੁਹਾਡੇ ਸਾਹਮਣੇ ਸ਼੍ਰੋਮਣੀ ਕਮੇਟੀ ਵੀ ਹੈ, ਹੋਰ ਵੀ ਹੈ, ਠੀਕ ਹੈ, ਪੈਸਾ ਕਿੱਥੇ ਜਾਂਦਾ?
ਹੂੰ।
ਠੀਕ ਹੈ, ਇਹਨਾਂ ਲੋਕਾਂ ਦੇ ਘਰਾਂ ਵਿੱਚ ਜਾਂਦਾ। ਇੱਕ ਟਾਈਮ ਹੁੰਦਾ ਸੀ ਜਿੱਥੇ ਆਈਏਐਸ ਆਈਪੀਐਸ ਅਫਸਰ ਬੜੇ ਹੁੰਦੇ ਸੀ ਸਾਡੇ ਪੰਜਾਬ ਦੇ, ਪਰ ਅੱਜ ਦੀ ਡੇਟ ਦੇ ਵਿੱਚ ਤੁਸੀਂ ਦੇਖੋ ਸਾਡੇ ਆਈਏਐਸ ਤੇ ਆਈਪੀਐਸ ਅਫਸਰ ਕਿੱਥੇ ਨੇ?
ਜੀ।
ਸੇਵਾਦਾਰ ਭਰਤੀ ਕਰਦੇ ਨੇ ਜਾਂ ਪ੍ਰਚਾਰਕ ਭਰਤੀ ਕਰਦੇ, ਉਹ ਸਾਰੇ ਦੇ ਸਾਰੇ ਜਿੰਨੇ ਵੀ ਨਾ ਉਹ ਸਿਫਾਰਸ਼ਾਂ ਵਾਲੇ ਹੁੰਦੇ ਕਿ ਜਿਨ੍ਹਾਂ ਨੇ ਘਰ ਬੈਠ ਕੇ ਤਨਖਾਹ ਲੈਣੀ ਹੁੰਦੀ ਹੈ, ਮੂਵ ਨਹੀਂ ਕਰਨਾ ਹੁੰਦਾ।
ਹੂੰ। ਜੀ ਬਿਲਕੁਲ। ਬਿਲਕੁਲ।
ਜਿਹੜੇ ਐਸਜੀਪੀਸੀ ਦੇ ਸਕੂਲ ਨੇ ਉੱਥੇ ਪੂਰਾ ਗ੍ਰੇਡ ਵੀ ਨਹੀਂ ਦਿੱਤਾ ਜਾਂਦਾ, ਠੀਕ ਹੈ, ਉੱਥੇ ਵੀ ਸਿਫਾਰਸ਼ੀ ਭਰਤੀ ਕੀਤੇ ਜਾਂਦੇ।
ਹੂੰ। ਹੂੰ। ਜੀ।
ਸਿਰਫ ਇੱਕ ਪੰਜਾਬ ਵਿੱਚ ਸਿਫਾਰਿਸ਼ ਨਾਂ ਦੀ ਚੀਜ਼ ਹੈਗੀ ਸਾਡੇ ਸਿੱਖ ਧਰਮ ਦੇ ਵਿੱਚ। ਇਸ ਵੇਲੇ ਸਭ ਤੋਂ ਵੱਧ ਜ਼ਿਲ੍ਹਾ ਗੁਰਦਾਸਪੁਰ, ਤਰਨਤਾਰਨ ਬਹੁਤ ਵੱਡੇ ਲੈਵਲ ਦੇ ਉੱਤੇ ਟਾਰਗੇਟ ਹੋ ਰਿਹਾ। ਵਸੋਂ ਦੇ ਵਿੱਚ ਇੰਨਾ ਜ਼ਿਆਦਾ ਗਿਰਾਵ ਆ ਗਿਆ ਕਿ ਅਸੀਂ ਸੋਚ ਵੀ ਨਹੀਂ ਸਕਦੇ ਕਿ ਇੰਨੇ ਪਰਸੈਂਟ ਸਾਡੇ ਸਿੱਖ ਘਟ ਸਕਦੇ ਪੰਜਾਬ ਵਿੱਚ। ਅੰਕੜੇ ਤੇ ਦਿਖਾਈ ਨਹੀਂ ਜਾਂਦੇ ਸਰਕਾਰ ਵੱਲੋਂ।
ਚਰਚ ਜਿਹੜੀਆਂ ਨੇ ਉਹ ਜ਼ਿਆਦਾ ਖੁੱਲ ਰਹੀਆਂ ਨੇ, ਹੌਲੀ ਹੌਲੀ ਪਾਸਟਰਾਂ ਦੀ ਗਿਣਤੀ ਵੱਧ ਰਹੀ ਹੈ, ਪਰ ਸਿਰ ਤੇ ਦਸਤਾਰਾਂ ਸਜਾਈਆਂ ਹੋਈਆਂ ਤਾਂ ਪਾਸਟਰ ਬਣੇ ਹੋਏ।
ਤਕਰੀਬਨ ਗੁਰਦਾਸਪੁਰ ਦੇ ਵਿੱਚ ਹੀ ਛੇ ਸੌ ਤੋਂ ਸੱਤ ਸੌ ਵੱਡੇ ਛੋਟੇ ਚਰਚ ਬਣ ਗਏ।
ਜੀ। ਜੀ।
ਹੁਣ ਤੇ ਸਿੱਖੀ ਦਾ ਮੈਂ ਨਾਮੋ ਨਿਸ਼ਾਨ ਖਤਮ ਹੁੰਦਾ ਜਾ ਰਿਹਾ ਪੰਜਾਬ ਵਿੱਚ।
ਸਤਿ ਸ਼੍ਰੀ ਅਕਾਲ, Rozana Spokesman ਦੇ ਨਾਲ ਜੁੜੇ ਤੁਸੀਂ ਤੇ ਮੈਂ ਹਾਂ ਸਰਵਣ। ਗੱਲ ਪੰਜਾਬ ਦੀ ਕਰੀਏ ਤਾਂ ਪੰਜਾਬ ਦੇ ਵਿੱਚ ਈਸਾਈ ਧਰਮ ਇਸ ਵਕਤ ਪੂਰੀ ਤਰ੍ਹਾਂ ਦੇ ਨਾਲ ਆਪਣੇ ਪੈਰ ਪਸਾਰਦਾ ਜਾ ਰਿਹਾ। ਕਿਸੇ ਵੀ ਜ਼ਿਲ੍ਹੇ ਦੇ ਦਿਹਾਤੀ ਖੇਤਰਾਂ ਦੇ ਵਿੱਚ ਦੇਖ ਲਈਏ ਜਾਂ ਸ਼ਹਿਰਾਂ ਦੇ ਵਿੱਚ ਦੇਖ ਲਈਏ, ਲਗਾਤਾਰ ਲੋਕ ਜਿਹੜੇ ਨੇ ਆਪਣੇ ਧਰਮ ਨੂੰ ਛੱਡ ਕੇ ਈਸਾਈ ਧਰਮ ਦੇ ਵਿੱਚ ਸ਼ਮੂਲੀਅਤ ਜਿਹੜੇ ਕਰਦੇ ਜਾ ਰਹੇ ਨੇ। ਇਸ ਦੇ ਕਈ ਕਾਰਨ ਨੇ। ਇਸ ਵਿਚਾਰ ਵਿੱਚ ਚਰਚਾ ਕਰਨ ਲਈ ਸਾਡੇ ਨਾਲ ਮੌਜੂਦ ਨੇ ਇਸ ਵਕਤ ਸਿੱਖ ਸਕਾਲਰ ਤੇ ਰਿਸਰਚਰ ਡਾਕਟਰ ਰਣਬੀਰ ਸਿੰਘ, ਉਹਨਾਂ ਨਾਲ ਗੱਲਬਾਤ ਕਰਾਂਗੇ। ਡਾਕਟਰ ਸਾਹਿਬ, ਸਪੋਕਸਮੈਨ ਵਿੱਚ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ।
ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਮੇਰਾ ਸਵਾਲ ਇਹ ਹੈ ਕਿ ਲਗਾਤਾਰ ਜਿਹੜਾ ਉਹ ਸਿੱਖ ਕਮਿਊਨਿਟੀ ਨੂੰ ਜਿਹੜਾ ਟਾਰਗੇਟ ਕੀਤਾ ਜਾ ਰਿਹਾ ਹੈ ਕ੍ਰਿਸਚਨ ਧਰਮ ਵੱਲੋਂ, ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਸਿੱਖ ਕਮਿਊਨਿਟੀ ਜਿਹੜੀ ਉਹ ਵੀ ਆਕਰਸ਼ਿਤ ਹੋ ਰਹੀ ਹੈ ਇਸ ਵੱਲ, ਔਰ ਲਗਾਤਾਰ ਲੋਕ ਜਿਹੜੇ ਨੇ ਇਸ ਧਰਮ ਦੇ ਵਿੱਚ ਆਪਣੀ ਸ਼ਮੂਲੀਅਤ ਕਰ ਰਹੇ ਨੇ, ਕਿ ਵੱਡਾ ਕਾਰਨ ਕੀ ਲੱਗਦਾ?
ਦੇਖੋ ਜੀ, ਪਹਿਲੀ ਗੱਲ ਇਹ ਜਿਹੜਾ ਤੁਸੀਂ ਪਹਿਲਾ ਸਵਾਲ ਕੀਤਾ ਹੈ ਕਿ ਸਿਰਫ ਸਿੱਖ ਹੀ ਕ੍ਰਿਸਚੀਅਨਸ ਬਣ ਰਹੇ ਨੇ, ਈਸਾਈ ਬਣ ਰਹੇ ਨੇ, ਉਹ ਇਹ ਗੱਲ ਨਹੀਂ ਹੈ। ਇਹਦੇ 'ਚ ਹਰ ਧਰਮ ਦੇ ਲੋਕ ਸ਼ਾਮਲ ਹੋ ਰਹੇ ਨੇ, ਚਾਹੇ ਉਹ ਹਿੰਦੂ ਨੇ, ਚਾਹੇ ਉਹ ਸਿੱਖ ਨੇ ਜਾਂ ਪਛੜੀਆਂ ਸ਼੍ਰੇਣੀਆਂ ਦੇ ਨੇ। ਮੇਨ ਕਾਰਨ ਤੇ ਇੱਕ ਲਾਲਚ ਹੈ ਇਸ ਧਰਮ ਦੇ ਬੇਸ ਦੇ ਵਿੱਚ ਕਿ ਜਿਸ ਕਰਕੇ ਲੋਕੀ ਉਸ ਲਾਲਚ ਦੇ ਕਰਕੇ ਆਪਣਾ ਲੈਵਲ, ਲਾਈਫ ਸਟਾਈਲ ਚੁੱਕਣ ਵਾਸਤੇ, ਜਿਨ੍ਹਾਂ ਨੂੰ ਅੱਛੀ ਨਿਗਾਹ ਨਾਲ ਨਹੀਂ ਦੇਖਿਆ ਜਾਂਦਾ, ਪਾਰਟਿਕੂਲਰ ਪਿਛੜੀਆਂ ਜਿਹੜੀਆਂ ਸ਼੍ਰੇਣੀਆਂ ਨੇ ਉਹਨਾਂ ਨੂੰ, ਜਿਸ ਕਰਕੇ ਧਰਮ ਚੇਂਜ ਕੀਤਾ ਜਾ ਰਿਹਾ ਹੈ।
ਜੀ।
ਜ਼ਿਆਦਾਤਰ ਵੇਖਿਆ ਜਾਵੇ ਤਾਂ ਅੰਮ੍ਰਿਤਸਰ, ਗੁਰਦਾਸਪੁਰ, ਤਰਨਤਾਰਨ ਇਹ ਜ਼ਿਲ੍ਹੇ ਜ਼ਿਆਦਾ ਪ੍ਰਭਾਵਿਤ ਹੋ ਰਹੇ ਨੇ। ਕਾਰਨ ਕੀ ਹੈ ਕਿ ਗਰੀਬੀ ਰੇਖਾ ਤੋਂ ਥੱਲੇ ਜਿਹੜੇ ਲੋਕ ਨੇ ਉਹਨਾਂ ਨੂੰ ਟਾਰਗੇਟ ਕੀਤਾ ਜਾ ਰਿਹਾ ਜਾਂ ਚੰਗੇ ਭਲੇ ਜਿਹੜੇ ਲੋਕ ਹੈ ਉਹ ਵੀ ਜਿਹੜੇ ਆ ਈਸਾਈ ਧਰਮ ਵੱਲ ਜਾ ਰਹੇ ਆ?
ਮੇਨ ਤੇ ਗਰੀਬੀ ਰੇਖਾ ਤੋਂ ਜਿਹੜੇ ਥੱਲੇ ਨੇ, ਉਹਨਾਂ ਨੂੰ ਟਾਰਗੇਟ ਕੀਤਾ ਜਾ ਰਿਹਾ ਹੈ। ਬਾਕੀ ਉਹਦੇ ਵਿੱਚ ਦੇਖਣ ਨੂੰ ਆਇਆ ਕਿ ਜਿਹੜੇ ਅੱਛੇ ਘਰਾਂ ਦੇ ਲੋਕ ਨੇ, ਉਹ ਵੀ ਇਸ ਧਰਮ ਦੇ ਵਿੱਚ ਸ਼ਾਮਲ ਹੋ ਰਹੇ ਨੇ।
ਲਾਲਚ ਕੀ ਦਿੱਤਾ ਜਾਂਦਾ ਡਾਕਟਰ ਸਾਹਿਬ? ਗੱਲ ਤੁਸੀਂ ਲਾਲਚ ਦੀ ਕੀਤੀ।
ਦੇਖੋ, ਸਟਾਰਟਿੰਗ ਦੇ ਉੱਤੇ ਜਿਹੜਾ ਪਹਿਲੀ ਗੱਲ ਤੇ ਇਹ ਹੈਗਾ ਕਿ ਜਦੋਂ ਪਿੰਡ ਨੂੰ ਕਿਸੇ ਨੂੰ ਅਡਾਪਟ ਕਰਦਾ ਕੋਈ ਪਾਸਟਰ, ਉਹ ਪਿੰਡ ਦੇ ਵਿੱਚ ਜਾ ਕੇ ਮੇਨ ਚੀਜ਼ ਇਹ ਦੇਖਦਾ ਕਿ ਕਿਹੜਾ ਗਰੀਬ ਬੰਦਾ ਤੇ ਉਹਦੀਆਂ ਪ੍ਰੋਬਲਮਸ ਕੀ ਨੇ,
ਜੀ
ਤੇ ਉਹ ਪ੍ਰੋਬਲਮਸ ਨੂੰ ਕੈਲਕੂਲੇਟ ਕਰਕੇ ਤੇ ਉਸੇ ਹਿਸਾਬ ਨਾਲ ਉਹਦਾ ਬੇਸ ਬਣਾ ਕੇ ਅੱਗੇ ਚੱਲਿਆ ਜਾਂਦਾ।
ਜੀ
ਜਿਸ ਤਰ੍ਹਾਂ ਕਿਸੇ ਦੀ ਘਰ ਦਾ ਖਰਚਾ ਨਹੀਂ ਚੱਲਦਾ, ਉਹਨੂੰ ਫਾਈਨੈਂਸ਼ੀਅਲੀ ਸਪੋਰਟ ਕਰ ਦਿੱਤੀ ਜਾਂਦੀ ਹੈ। ਬੱਚਿਆਂ ਦੇ ਪੜ੍ਹਾਈ ਦੇ ਪੈਸੇ ਨਹੀਂ ਹੈ, ਉਹ ਪੈਸਿਆਂ ਵੱਲੋਂ ਉਹਦੀ ਸਪੋਰਟ ਕਰ ਦਿੱਤੀ ਜਾਂਦੀ ਹੈ, ਰੋਜ਼ਗਾਰ ਵੱਲੋਂ ਸਪੋਰਟ ਕਰ ਦਿੱਤੀ ਜਾਂਦੀ। ਮਤਲਬ ਕਾਫੀ ਫੈਕਟਰਸ ਨੇ ਇਹਦੇ ਵਿੱਚ।
ਜੀ, ਯਾਨੀ ਕਿ ਇੱਕ ਪੂਰਾ ਪਹਿਲਾਂ ਇੱਕ ਸਰਵੇ ਕੀਤਾ ਜਾਂਦਾ ਕਿ ਇਸ ਪਿੰਡ ਦੇ ਵਿੱਚ ਜਿਹੜੇ ਲੋਕ ਗਰੀਬੀ ਲੇਖਾ ਰੇਖਾ ਤੋਂ ਹੇਠਾਂ ਰਹਿ ਰਹੇ ਨੇ ਉਹਨਾਂ ਦੇ ਲੋੜਾਂ ਕੀ ਨੇ, ਬੁਨਿਆਦੀ ਲੋੜਾਂ ਕੀ ਨੇ, ਪੈਸਾ ਲੋੜ ਹੈ ਜਾਂ ਬੱਚਿਆਂ ਦੀ ਪੜ੍ਹਾਈ ਜਾਂ ਮੈਡੀਕਲ। ਇਹ ਤੁਹਾਡੇ ਖਿਆਲ ਨਾਲ ਪਹਿਲਾਂ ਪੂਰਾ ਜਿਹੜਾ ਉਹ ਰਿਸਰਚ ਹੁੰਦੀ ਹੈ?
ਦੇਖੋ ਜੀ, ਇਹਦੇ 'ਚ ਜਿਹੜਾ ਰਿਸਰਚ ਦਾ ਜਿਹੜਾ ਮੇਨ ਕੰਮ ਹੈ ਨਾ, ਅਮਰੀਕਾ ਦੀ ਸੀ ਆਈ ਏ ਤੇ I S I ਮਿਲ ਕੇ ਕਰ ਰਹੇ ਨੇ।
ਜੀ।
ਠੀਕ ਹੈ, ਕਿਉਂਕਿ ਸੀ ਆਈ ਏ ਕੋਲ ਜਿਹੜਾ ਫੰਡਸ ਹੈ, ਉਹ I S I ਨਾਲ ਮਿਲ ਕੇ ਪੰਜਾਬ ਵਿੱਚ ਭੇਜਦਾ ਕਿ ਜਿਹੜੀ ਲੋਕਾਂ ਨੂੰ ਸਮਝ ਨਹੀਂ ਆਉਂਦੀ ਕਿ ਹਾਂ ਵੀ ਇਹ ਪ੍ਰੋਬਲਮ ਪੈਸਾ ਇੱਥੇ ਇਸ ਜ਼ਿਆਦਾ ਆਂਦਾ ਕਿੱਥੋਂ ਪਿਆ। ਉਹਨੂੰ ਹੌਲੀ ਹੌਲੀ ਡਿਸਟ੍ਰੀਬਿਊਟ ਕੀਤਾ ਜਾਂਦਾ ਹੈ। ਫਿਰ ਜਿਹੜੇ ਪਿੰਡ ਇੱਕ ਜਾਂ ਦੋ ਅਡਾਪਟ ਕਰਵਾਏ ਜਾਂਦੇ ਨੇ ਪਾਸਟਰਸ ਕੋਲੋਂ, ਫਿਰ ਉਹਨਾਂ ਦੇ ਵਿੱਚ ਜਾ ਕੇ ਕੈਲਕੂਲੇਟ ਕੀਤਾ ਜਾਂਦਾ ਹੈ ਕਿਹੜੇ ਕਿਹੜੇ ਘਰਾਂ ਨੂੰ ਅਸੀਂ ਟਾਰਗੇਟ ਬਣਾ ਕੇ ਚੱਲਣਾ ਹੈ, ਉਹਨਾਂ ਦੀ ਜਿਹੜੀਆਂ ਵੀਕਨੈਸਿਸ ਨੂੰ ਲੈ ਕੇ ਫਿਰ ਉਹਨੂੰ ਅੱਗੇ ਵਧਾ ਕੇ ਚੱਲਦੇ ਨੇ।
ਭਾਰਤ ਦੇ ਧਰਮਾਂ ਦੀ ਡਾਕਟਰ ਸਾਹਿਬ ਗੱਲ ਕੀਤੀ ਜਾਵੇ, ਹਿੰਦੂ ਧਰਮ ਹੈ, ਸਿੱਖ ਧਰਮ ਹੈ, ਇਹਨਾਂ ਨੇ ਕਦੇ ਨਹੀਂ ਕਿਹਾ ਕਿ ਦੂਸਰੇ ਧਰਮ ਨੂੰ ਜਿਹੜਾ ਉਹ ਆਪਾਂ ਟਾਰਗੇਟ ਕਰਕੇ ਆਪਣੇ ਧਰਮ ਦੇ ਵਿੱਚ ਉਹਦੀ ਸ਼ਮੂਲੀਅਤ ਕਰਨੀ ਹੈ। ਫਿਰ ਕ੍ਰਿਸਚਨ ਧਰਮ ਐਸ ਅਜਿਹਾ ਕਿਉਂ ਕਰ ਰਿਹਾ ਕਿ ਟਾਰਗੇਟ ਕਰਕੇ ਜਿਹੜਾ ਉਹ ਆਪਣੇ ਵਿੱਚ ਸ਼ਾਮਲ ਕੀਤਾ ਜਾ ਰਿਹਾ, ਜਦਕਿ ਗਿਣਤੀ ਤਾਂ ਪਹਿਲਾਂ ਹੀ ਬਹੁਤ ਜ਼ਿਆਦਾ ਇਹਨਾਂ ਦੀ?
ਦੇਖੋ ਜੀ, ਮੈਂ ਤੁਹਾਨੂੰ ਇੱਕ ਗੱਲ ਦੱਸਦਾ ਕਿ ਸਾਡੇ ਸਿੱਖ ਧਰਮ ਦੇ ਕੋਲ ਬਹੁਤ ਪੈਸਾ ਹੈ, ਪਰ ਉਹਨੂੰ ਸਹੀ ਤਰੀਕੇ ਨਾਲ ਵਰਤਿਆ ਨਹੀਂ ਜਾਂਦਾ, ਨਾ ਹੀ ਧਰਮ ਦਾ ਪ੍ਰਚਾਰ ਕੀਤਾ ਜਾਂਦਾ, ਕਿਉਂਕਿ ਪ੍ਰੋਪਰ ਪ੍ਰਚਾਰ ਕੀਤਾ ਜਾਵੇ ਤਾਂ ਫਿਰ ਤੇ ਕੋਈ ਮੁਸ਼ਕਲ ਹੀ ਨਹੀਂ ਹੈ, ਪਰ ਉਹ ਚੀਜ਼ ਨੂੰ ਦਿਖਾਇਆ ਹੀ ਨਹੀਂ ਜਾਂਦਾ।
ਜੀ।
ਬਸ ਇੱਥੇ ਜਿਹੜਾ ਪੈਸਾ ਹੈ ਆਪਣੇ ਯੂਜ਼ ਵਾਸਤੇ ਜ਼ਿਆਦਾ ਯੂਜ਼ ਕੀਤਾ ਜਾਂਦਾ।
ਜੀ।
ਠੀਕ ਹੈ, ਲੋਕਾਂ ਦੇ ਵਾਸਤੇ ਨਹੀਂ ਕਿ ਹਾਂਜੀ ਕੋਈ ਹੋਸਪਿਟਲਸ ਬਣਾ ਦਿਓ, ਸਕੂਲਸ ਬਣਾ ਦਿਓ। ਅਸੀਂ ਡੇਰੇ ਤੇ ਡੇਰਾ ਬਣਾਈ ਜਾ ਰਹੇ ਹਾਂ, ਕਿ ਜਿਹੜੀ ਕਿ ਸਭ ਤੋਂ ਵੱਡੀ ਗਲਤ ਚੀਜ਼ ਹੈ, ਸਮੱਸਿਆ ਹੈ ਕਿ ਜਿਹੜੇ ਕਿ ਸਾਡੇ ਅਕਾਲ ਤਖਤ ਦੇ ਜਥੇਦਾਰ ਵੀ ਸਮਝਣ ਦੀ ਕੋਸ਼ਿਸ਼ ਨਹੀਂ ਕਰ ਰਹੇ ਕਿ ਅਸੀਂ ਉੱਥੇ ਜਾ ਕੇ ਮੱਥੇ ਟੇਕਦੇ ਹਾਂ।
ਜੀ। ਸਮੱਸਿਆ। ਜੀ।
ਠੀਕ ਹੈ, ਠੀਕ ਹੈ, ਆਪਣੀ ਆਪਣੀ ਆਸਥਾ ਹੈ, ਪਰ ਇਹਦੇ ਵਿੱਚ ਇਹ ਨਹੀਂ ਹੈਗਾ ਕਿ ਹਾਂਜੀ ਤੁਸੀਂ ਸਿਰਫ ਗੁਰਦੁਆਰੇ ਤੇ ਡੇਰੇ ਹੀ ਬਣਾਈ ਜਾਓ।
ਜੀ। ਜੀ।
ਇੱਕ ਇੱਕ ਪਿੰਡ ਦੇ ਵਿੱਚ ਚਾਰ ਚਾਰ ਪੰਜ ਪੰਜ ਗੁਰਦੁਆਰੇ ਨੇ, ਕਿ ਜਿਹੜੀ ਕਿ ਗਲਤ ਚੀਜ਼ ਹੈ।
ਜੀ। ਹੂੰ।
ਮੇਨ ਚੀਜ਼ ਅਸੀਂ ਇਹੋ ਹੀ ਕੈਲਕੂਲੇਟ ਕਰਦੇ ਹਾਂ ਕਿ ਇਸ ਵੇਲੇ ਜਿਹੜੀ ਪੰਜਾਬ ਨੂੰ ਲੋੜ ਹੈ ਨਾ, ਸਕੂਲ, ਅੱਛੇ ਸਕੂਲਾਂ ਦੀ ਤੇ ਹੋਸਪਿਟਲਸ ਦੀ ਲੋੜ ਹੈ।
ਡਾਕਟਰ ਸਾਹਿਬ, ਜਦੋਂ ਤੁਸੀਂ ਗੱਲ ਕੀਤੀ ਕਿ ਪਿੰਡ ਦੇ ਵਿੱਚ ਚਾਰ ਚਾਰ ਪੰਜ ਪੰਜ ਗੁਰਦੁਆਰਾ ਸਾਹਿਬ ਨੇ, ਪਿੱਛੇ ਜਿਹੇ ਅਕਾਲ ਤਖਤ ਸਾਹਿਬ ਤੋਂ ਹੁਕਮ ਵੀ ਹੋਇਆ ਸੀ ਕਿ ਇੱਕ ਪਿੰਡ ਦੇ ਵਿੱਚ ਇੱਕ ਗੁਰਦੁਆਰਾ ਹੋਵੇਗਾ, ਪਰ ਉਹ ਵੀ ਜਿਹੜਾ ਹੁਕਮ ਹੈ ਉਹ ਕਾਗਜ਼ਾਂ ਦੇ ਵਿੱਚ ਹੀ ਮਹਿਜ ਰਹਿ ਗਿਆ, ਜੋ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਨਿਕਲ ਆਇਆ ਉੱਥੋਂ ਤੱਕ ਹੀ ਸੀਮਤ ਰਹਿ ਗਿਆ। ਔਰ ਦੂਸਰੇ ਪਾਸੇ ਜਿਵੇਂ ਕਿ ਅੱਜ ਇੱਕ ਅਹਿਸਾਸ ਜਿਹੜਾ ਉਹ ਜਤਾਇਆ ਜਾਂਦਾ ਜਿਹੜੀ ਨੀਵੀਂ ਕਮਿਊਨਿਟੀ ਹੈ ਕਿ ਇਹ ਤੁਹਾਡਾ ਗੁਰਦੁਆਰਾ ਸਾਹਿਬ ਹੈ, ਇਹ ਜੱਟਾਂ ਦਾ ਗੁਰਦੁਆਰਾ ਸਾਹਿਬ ਹੈ, ਕਿਤੇ ਨਾ ਕਿਤੇ ਇਹ ਵੀ ਚੀਜ਼ਾਂ ਜਿਹੜੀਆਂ ਨੇ ਦੂਸਰੇ ਧਰਮ ਵਾਲੇ ਜਿਹੜੇ ਨੀਵੀਂ ਜਿਹੜੇ ਲੋਕ ਹੈਗੇ ਉਹਨਾਂ ਨੂੰ ਲੈ ਕੇ ਜਾਂਦੀਆਂ ਨੇ।
ਦੇਖੋ ਜੀ, ਇਹ ਜਿਹੜੀ ਮੇਰੀ ਅਗਲੀ ਆਉਣ ਵਾਲੀ ਰਿਪੋਰਟ ਵਿੱਚ ਇਹੋ ਹੀ ਚੀਜ਼ ਮੈਂ ਸਾਰੀ ਮੈਂਸ਼ਨ ਕਰ ਰਿਹਾ, ਜਿੱਦਾਂ ਅਸੀਂ ਪਿੰਡਾਂ ਵਿੱਚ ਦੇਖਦੇ ਹਾਂ ਕਿ ਜੱਟਾਂ ਨੂੰ ਜਿਹੜੇ ਗੁਰਦੁਆਰੇ ਨੇ, ਜੱਟਾਂ ਨੇ ਉਸ ਨਿਗਾਹ ਦੇ ਨਾਲ ਜਿਹੜੀ ਹੇਠਲੀ ਕੌਮ ਹੈ, ਕੌਮ ਕਹਿ ਲਓ ਜਾਂ ਮਤਲਬ ਕਿ ਪਛੜੀਆਂ ਸ਼੍ਰੇਣੀਆਂ ਕਹਿ ਲਓ, ਉਹਨਾਂ ਨੂੰ ਚੰਗੀ ਨਿਗਾਹ ਨਾਲ ਨਹੀਂ ਦੇਖਦੇ।
ਜੀ ਜੀ
ਠੀਕ ਹੈ, ਉਹ ਫਿਰ ਆਪਣਾ ਜਿਹੜਾ ਸਟੇਟਸ ਚੁੱਕਣ ਵਾਸਤੇ ਈਸਾਈ ਧਰਮ ਅਡਾਪਟ ਕਰ ਜਾਂਦੇ ਨੇ।
ਹੂੰ
ਮੇਨ ਚੀਜ਼ ਇਹੋ ਹੀ ਹੈ।
ਡਾਕਟਰ ਸਾਹਿਬ, ਪਰ ਇੱਕ ਕੰਮ ਕਿਤੇ ਨਾ ਕਿਤੇ ਤਾਂ ਜਿਵੇਂ ਸਾਡੀ ਸਿਰਮੌਰ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਔਰ ਉਹਦਾ ਕੰਮ ਹੈ, ਕਿਉਂਕਿ ਧਰਮ ਪ੍ਰਚਾਰ ਦੇ ਲਈ ਕਰੋੜਾਂ ਰੁਪਏ ਦਾ ਬਜਟ ਜਿਹੜਾ ਐਸਜੀਪੀਸੀ ਵੱਲੋਂ ਰੱਖਿਆ ਜਾਂਦਾ, ਆਖਰ ਉਹ ਫਿਰ ਬਜਟ ਜਾਂਦਾ ਕਿੱਥੇ ਆ ਜਦੋਂ ਪਿੰਡਾਂ ਦੇ ਵਿੱਚ ਜਾਗਰੂਕ ਹੀ ਨਹੀਂ ਲੋਕਾਂ ਨੂੰ ਕੀਤਾ ਜਾ ਰਿਹਾ ਕਿ ਤੁਸੀਂ ਆਪਣੀ ਧਰਮ ਦੇ ਵਿੱਚ ਰਹਿਣਾ, ਆਪਣੇ ਧਰਮ ਦੇ ਹੋ ਕੇ ਰਹਿਣਾ, ਗੁਰੂਆਂ ਦਾ ਸਾਡਾ ਲੰਬਾ ਇਤਿਹਾਸ ਹੈ, ਤੇ ਜਦ ਕਿ ਲੋਕ ਬੜੀ ਆਸਾਨੀ ਨਾਲ ਦੂਸਰੇ ਧਰਮ ਵੱਲ ਆਕਰਸ਼ਿਤ ਹੋ ਜਾਂਦੇ ਨੇ, ਜਦ ਕਿ ਜੇ ਕਹਿ ਲਈਏ ਤਾਂ ਕੋਈ ਕੁਰਬਾਨੀ ਵੀ ਇੰਨੀ ਜ਼ਿਆਦਾ ਨਹੀਂ, ਇਹਦੇ ਬਾਵਜੂਦ ਵੀ ਲੋਕ ਉਧਰ ਨੂੰ ਤੁਰੇ ਜਾ ਰਹੇ।
ਦੇਖੋ ਜੀ, ਇਹਦੇ ਵਾਸਤੇ ਤੇ ਮੈਂ ਦੋ ਮੁਹਾਵਰੇ ਤੁਹਾਨੂੰ ਸੁਣਾਉਣਾ ਚਾਹੂੰਗਾ।
ਜੀ।
ਮੇਨ ਚੀਜ਼ ਇਹ ਕਿ ਹਰ ਇੱਕ ਨਾਂ ਦੇ ਨਾਲ ਸਰਦਾਰ ਲੱਗਾ।
ਜੀ।
ਠੀਕ ਹੈ, ਇਹ ਬਹੁਤ ਪੁਰਾਣਾ ਮੁਹਾਵਰਾ ਹੈ ਕਿ ਜਿਹੜਾ ਸਿੱਖ ਹੈ ਨਾ ਜਾਂ ਸਰਦਾਰ ਹੈ, ਇਹ ਘੋੜੇ ਦੀ ਕਾਠੀ ਤੇ ਬੈਠ ਕੇ ਚੌਵੀ ਸਾਲ ਲੜ ਸਕਦਾ, ਪਰ ਚੌਵੀ ਮਿੰਟ ਬਹਿ ਕੇ ਗੱਲ ਨਹੀਂ ਕਰ ਸਕਦਾ, ਕਿਉਂਕਿ ਹਰ ਇੱਕ ਦੇ ਨਾਂ ਤੇ ਤਾਂ ਸਰਦਾਰ ਲੱਗਾ, ਉਹ ਆਪਣੀ ਸਰਦਾਰੀ ਕਿੱਥੋਂ ਛੱਡ ਦੇਗਾ?
ਜੀ ਜੀ ਬਿਲਕੁਲ ਜੀ।
ਇਸ ਦਾ ਹੀ ਦੂਜਾ ਮੁਹਾਵਰਾ ਹੈ, ਸਿੱਖ ਨੂੰ ਸਿੱਖ ਮਾਰੇ ਜਾਂ ਮਾਰੇ ਕਰਤਾਰ।
ਜੀ ਜੀ
ਠੀਕ ਹੈ, ਜਿਹੜਾ ਵੀ ਪੈਸਾ ਹੈ ਉਹ ਇਹਨਾਂ ਚੀਜ਼ਾਂ ਦੇ ਵਿੱਚ ਸਿਰਫ ਕਾਗਜ਼ਾਂ ਵਿੱਚ ਦਿਖਾਇਆ ਜਾਂਦਾ, ਬਾਕੀ ਇਹ ਆਪਣੇ ਐਸ਼ੋ ਆਰਾਮ ਵਾਸਤੇ ਪੈਸਾ ਖਰਚ ਕੀਤਾ ਜਾਂਦਾ ਹੈ। ਤੁਹਾਡੇ ਸਾਹਮਣੇ ਸ਼੍ਰੋਮਣੀ ਕਮੇਟੀ ਵੀ ਹੈ, ਹੋਰ ਵੀ ਹੈ, ਠੀਕ ਹੈ, ਪੈਸਾ ਕਿੱਥੇ ਜਾਂਦਾ ਹੈ? ਠੀਕ ਹੈ, ਇਹਨਾਂ ਲੋਕਾਂ ਦੇ ਘਰਾਂ ਵਿੱਚ ਜਾਂਦਾ, ਇਹ ਤਾਂ ਕਿਸੇ ਕੋਲ ਲੁਕੋ ਹੀ ਨਹੀਂ ਹੈ।
ਜੀ। ਜੀ, ਬਲਕਿ ਆਪਣੇ ਹਿੱਤਾਂ ਵਾਸਤੇ ਇਸ ਪੈਸੇ ਨੂੰ ਵਰਤਿਆ ਜਾ ਰਿਹਾ।
ਬਿਲਕੁਲ ਆਪਣੇ ਹਿੱਤਾਂ ਵਾਸਤੇ ਯੂਜ਼ ਕੀਤਾ ਜਾਂਦਾ ਹੈ। ਨਹੀਂ ਤਾਂ ਜਿੰਨਾ ਕੁ ਸ਼੍ਰੋਮਣੀ ਕਮੇਟੀ ਦਾ ਬਜਟ ਹੈ ਇਹਦੇ ਬੇਸ ਉੱਤੇ ਤੇ ਜੇ ਚਾਵੇ, ਦਾ ਵਰਡ ਮੈਂ ਉਹੀ ਯੂਜ਼ ਕਰ ਰਿਹਾ, ਜੇ ਚਾਵੇ ਤਾਂ ਇਹ ਬਹੁਤ ਅੱਛੇ ਸਕੂਲ ਬਣਾ ਰਹੇ, ਔਰ ਬਹੁਤ ਅੱਛੇ ਹਸਪੀਟਲ ਬਣਾ ਸਕਦਾ।
ਹੂੰ
ਇੱਕ ਟਾਈਮ ਹੁੰਦਾ ਸੀ ਜਿੱਥੇ ਆਈਏਐਸ ਆਈਪੀਐਸ ਅਫਸਰ ਬੜੇ ਹੁੰਦੇ ਸੀ ਸਾਡੇ ਪੰਜਾਬ ਦੇ, ਪਰ ਅੱਜ ਦੀ ਡੇਟ ਦੇ ਵਿੱਚ ਤੁਸੀਂ ਦੇਖੋ ਸਾਡੇ ਆਈਏਐਸ ਤੇ ਆਈਪੀਐਸ ਅਫਸਰ ਕਿੱਥੇ ਨੇ?
ਜੀ ਹੂੰ
ਦਿਨੋਂ ਦਿਨ ਜਿਹੜਾ ਨਾ ਉਹ ਘਟਦਾ ਜਾ ਰਿਹਾ।
ਹੂੰ ਹੂੰ ਅੱਛਾ ਡਾਕਟਰ ਸਾਹਿਬ, ਇੱਕ ਹੋਰ ਗੱਲ ਹੈ ਕਿ ਜਿਵੇਂ ਤੁਸੀਂ ਜ਼ਿਕਰ ਕੀਤਾ ਵੀ ਚੰਗੇ ਹਸਪੀਟਲ ਬਣ ਸਕਦੇ ਨੇ, ਚੰਗੇ ਸਕੂਲ ਬਣ ਸਕਦੇ ਨੇ, ਉਹਦੇ ਬਾਵਜੂਦ ਵੀ ਜਿਹੜੇ ਨਹੀਂ ਬਣਾਏ ਜਾ ਰਹੇ। ਔਰ ਧਰਮ ਪ੍ਰਚਾਰ ਕਮੇਟੀ ਦੇ ਵਿੱਚ ਵੱਡੇ ਪੱਧਰ ਤੇ ਮੁਲਾਜ਼ਮਾਂ ਦੀ ਭਰਤੀ ਕੀਤੀ ਜਾਂਦੀ ਹੈ, ਜਿਨ੍ਹਾਂ ਦਾ ਕੰਮ ਹੁੰਦਾ ਪਿੰਡਾਂ ਵਿੱਚ ਜਾ ਕੇ ਕੈਂਪ ਲਗਾਉਣੇ, ਫਿਰ ਲੋਕਾਂ ਨੂੰ ਜਿਹੜਾ ਆਪਣੇ ਧਰਮ ਬਾਰੇ ਜਾਣਕਾਰੀ ਦੇਣੀ, ਜਿਵੇਂ ਸਾਡੇ ਗੁਰੂਆਂ ਦੀਆਂ ਕੀ ਕੁਰਬਾਨੀਆਂ ਨੇ, ਛੋਟੇ ਸਾਹਿਬਜ਼ਾਦਿਆਂ ਦੀਆਂ ਕੀ ਕੁਰਬਾਨੀਆਂ ਨੇ। ਹੋ ਸਕਦਾ ਕਿ ਇਹਨਾਂ ਚੀਜ਼ਾਂ ਨੂੰ ਜੇਕਰ ਲੋਕ, ਸਾਡੀ ਨਵੀਂ ਪੀੜ੍ਹੀ ਖਾਸ ਕਰ ਸਮਝੇ ਤਾਂ ਉਹ ਸਾਡੇ ਧਰਮ ਦੇ ਵਿੱਚ ਹੀ ਜਿਹੜੀ ਰਹਿ ਜਾਵੇ, ਪਰ ਕਿਤੇ ਨਾ ਕਿਤੇ ਕਮੀ ਜ਼ਰੂਰ ਹੈ ਇਸ ਚੀਜ਼ ਦੇ ਵਿੱਚ। ਸਭ ਤੋਂ ਵੱਡੀ ਗੱਲ, ਜੇ ਮੈਂ ਦੂਸਰਾ ਪਹਿਲੂ ਤੇ ਗੱਲ ਕਰਾਂ ਤਾਂ ਹਰ ਇੱਕ ਧਰਮ ਦੇ ਆਪੋ ਆਪਣੇ ਜਿਹੜੇ ਨੇ ਕਿੰਨੇ ਕਿੰਨੇ ਚੈਨਲ ਨੇ ਪ੍ਰਚਾਰ ਵਾਸਤੇ, ਪਰ ਸਾਡੇ ਕੋਲ ਇੱਕ ਵੀ ਜਿਹੜਾ ਸਾਡਾ ਆਪਣਾ ਚੈਨਲ ਐਸਜੀਪੀਸੀ ਅਜੇ ਤੱਕ ਆਪਣਾ ਇੱਕ ਚੈਨਲ ਨਹੀਂ ਸ਼ੁਰੂ ਕਰ ਸਕੀ। ਕੀ ਕਾਰਨ ਲੱਗਦਾ ਇਹਦੇ ਪਿੱਛੇ?
ਉਹ ਇੱਕੋ ਹੀ ਕਾਰਨ, ਪਹਿਲੀ ਗੱਲ ਤੇ ਜਿੱਦਾਂ ਮੈਂ ਪਹਿਲੇ ਵੀ ਵਰਡ ਯੂਜ਼ ਕੀਤਾ ਕਿ ਐਸਜੀਪੀਸੀ ਕੋਲ ਸਾਡੇ ਕੋਲ ਬਹੁਤ ਬਜਟ ਹੈ, ਪਰ ਜੇ ਸੇਵਾਦਾਰ ਭਰਤੀ ਕਰਦੇ ਨੇ ਜਾਂ ਪ੍ਰਚਾਰਕ ਭਰਤੀ ਕਰਦੇ, ਉਹ ਸਾਰੇ ਦੇ ਸਾਰੇ ਜਿੰਨੇ ਵੀ ਨਾ ਉਹ ਸਿਫਾਰਸ਼ਾਂ ਵਾਲੇ ਹੁੰਦੇ ਨੇ ਕਿ ਜਿਨ੍ਹਾਂ ਨੇ ਘਰ ਬੈਠ ਕੇ ਤਨਖਾਹ ਲੈਣੀ ਹੁੰਦੀ ਹੈ, ਮੂਵ ਨਹੀਂ ਕਰਨਾ ਹੁੰਦਾ।
ਜੀ ਬਿਲਕੁਲ ਬਿਲਕੁਲ
ਔਰ ਇਹ ਵੀ ਬੜੀ ਵੱਡੀ ਸੱਚਾਈ ਹੈ, ਲੋਕੀ ਇਹ ਲੋਕਾਂ ਦਾ ਵੀ ਕਹਿਣਾ ਹੈ, ਠੀਕ ਹੈ, ਕਿ ਸਾਡੇ ਕੋਲ ਆਂਦਾ ਤਾਂ ਹੈ ਕੋਈ ਨਹੀਂ।
ਹੂੰ ਜੀ
ਪੁਰਾਣੇ ਜ਼ਮਾਨੇ ਵਿੱਚ ਸਾਡੀਆਂ ਮਾਵਾਂ ਸਾਡੀਆਂ ਫੈਮਿਲੀਜ਼ ਦੇ ਵਿੱਚ ਨਾ ਸਾਖੀਆਂ ਸੁਣਾਉਂਦੀਆਂ ਸੀ, ਠੀਕ ਹੈ। ਅੱਜ ਕੱਲ੍ਹ ਦੀਆਂ ਮਾਵਾਂ ਕਿੱਥੇ ਅੱਜ ਕੱਲ੍ਹ ਦੇ ਬੱਚਿਆਂ ਨੂੰ ਇਹ ਚੀਜ਼ਾਂ ਦੱਸਦੀਆਂ ਨੇ। ਉਸ ਤੋਂ ਇਲਾਵਾ ਜਿਹੜੇ ਐਸਜੀਪੀਸੀ ਦੇ ਸਕੂਲ ਨੇ ਉੱਥੇ ਪੂਰਾ ਗ੍ਰੇਡ ਵੀ ਨਹੀਂ ਦਿੱਤਾ ਜਾਂਦਾ, ਠੀਕ ਹੈ, ਉੱਥੇ ਵੀ ਸਿਫਾਰਸ਼ੀ ਭਰਤੀ ਕੀਤੇ ਜਾਂਦੇ।
ਹੂੰ ਹੂੰ ਜੀ
ਸਿਰਫ ਇੱਕ ਪੰਜਾਬ ਵਿੱਚ ਸਿਫਾਰਿਸ਼ ਨਾਂ ਦੀ ਚੀਜ਼ ਹੈਗੀ ਸਾਡੇ ਸਿੱਖ ਧਰਮ ਦੇ ਵਿੱਚ। ਸਾਡਾ ਜਿਹੜਾ ਮੇਨ ਅਕਾਲ ਤਖਤ ਦਾ ਜਥੇਦਾਰ ਹੈ, ਇਸ ਚੀਜ਼ ਵਾਸਤੇ ਉਹਨੂੰ ਕੋਈ ਨਾ ਕੋਈ ਲੈਣਾ ਚਾਹੀਦਾ ਫੈਸਲਾ ਕਿ ਤਾਂ ਜੋ ਸਾਡਾ ਪੰਜਾਬ ਅੱਗੇ ਵੱਧ ਸਕੇ। ਪਰ ਨਹੀਂ, ਮੈਨੂੰ ਬੜੇ ਅਫਸੋਸ ਨਾਲ ਕਹਿਣਾ ਪੈਂਦਾ ਕਿ ਸਾਡਾ ਪੰਜਾਬ ਦੇ ਵਿੱਚੋਂ, ਮੈਂ ਇੱਕ ਰਿਪੋਰਟ ਹੋਰ ਵੀ ਤਿਆਰ ਕਰ ਰਿਹਾ, ਉਹ ਵੀ ਮੈਂ ਤੁਹਾਨੂੰ ਅਗਲੇ ਵਿੱਚ ਦਵਾਂਗਾ ਕਿ ਕਿੰਨਾ ਕੁ ਸਿੱਖ ਸਾਡਾ ਬਾਹਰ ਜਾ ਚੁੱਕਿਆ, ਠੀਕ ਹੈ।
ਜੀ।
ਵਸੋਂ ਦੇ ਵਿੱਚ ਇੰਨਾ ਜ਼ਿਆਦਾ ਗਿਰਾਵ ਆ ਗਿਆ ਕਿ ਅਸੀਂ ਸੋਚ ਵੀ ਨਹੀਂ ਸਕਦੇ ਕਿ ਇੰਨੇ ਪਰਸੈਂਟ ਸਾਡੇ ਸਿੱਖ ਘਟ ਸਕਦੇ ਪੰਜਾਬ ਵਿੱਚ। ਅੰਕੜੇ ਤੇ ਦਿਖਾਈ ਨਹੀਂ ਜਾਂਦੇ ਸਰਕਾਰ ਵੱਲੋਂ।
ਬਿਲਕੁਲ ਉਹੀ ਉਹੀ ਗੱਲ ਆਪਾਂ ਜਿਵੇਂ ਇਹ ਕਰ ਰਹੇ ਸੀਗੇ ਧਰਮ ਪ੍ਰਚਾਰ ਦੀ, ਕਿ ਜਿਵੇਂ ਮੰਨ ਲਓ ਕਿ ਕੋਈ ਕ੍ਰਿਸਚਨ ਪ੍ਰਚਾਰ ਕਰਦੇ ਨੇ ਤਾਂ ਕਰੋੜਾਂ ਰੁਪਏ ਦੀਆਂ ਬਾਈਬਲਸ, ਹੋਰ ਆਪਣੀਆਂ ਧਾਰਮਿਕ ਕਿਤਾਬਾਂ ਜਿਹੜੀਆਂ ਮੁਫਤ ਵੰਡ ਦਿੱਤੀਆਂ ਜਾਂਦੀਆਂ ਉਹਨਾਂ ਵੱਲੋਂ, ਜਿੰਨੀਆਂ ਤੁਸੀਂ ਚਾਹੋ। ਔਰ ਅਸੀਂ ਇੱਕ ਨਿਤਨੇਮ ਦਾ ਗੁਟਕਾ ਸਾਹਿਬ ਵੀ ਲੈਣਾ ਹੋਵੇ ਤਾਂ ਸਾਨੂੰ ਉਹਦੇ ਲਈ ਪੈਸੇ ਖਰਚਣੇ ਪੈਂਦੇ ਨੇ।
ਦੇਖੋ, ਇਸ ਤਰ੍ਹਾਂ ਹੈ ਕਿ ਸਿੱਖ ਧਰਮ ਦੇ ਵਿੱਚ ਬਜਟ ਬਹੁਤ ਹੈ, ਪਰ ਉਹ ਆਪਣੇ ਵਾਸਤੇ ਹੈ। ਕ੍ਰਿਸਚਨਸ ਦੇ ਵਿੱਚ ਤੁਸੀਂ ਕਿੰਨੀ ਕੁ ਅੱਜ ਤੱਕ ਸੁਣੀ ਹੈ ਕਿ ਹਾਂ ਵੀ ਕੋਈ ਨਾ ਕੋਈ ਇਹਨਾਂ ਦੀ ਆਪਸ ਵਿੱਚ ਕੰਟਰੋਵਰਸੀ ਹੋਈ ਹੈ?
ਹੂੰ ਬਿਲਕੁਲ ਹੁੰਦੀ ਹੈ।
ਹਾਂ, ਥੋੜੀ ਬਹੁਤੀ ਹਰ ਇੱਕ ਧਰਮ ਦੇ ਵਿੱਚ ਕੰਟਰੋਵਰਸੀ ਹੁੰਦੀ ਹੈ, ਪਰ ਇਹ ਨਹੀਂ ਕਿ ਹਰ ਇੱਕ ਜਗ੍ਹਾ ਦੇ ਉੱਤੇ ਇਹਨਾਂ ਦਾ ਕੋਈ ਕੰਟਰੋਵਰਸੀ ਹੋਵੇ। ਉਹ ਆਪਣਾ ਇੱਕ ਲੈਵਲ ਲੈ ਕੇ ਚੱਲਦੇ ਨੇ, ਜਿਹੜਾ ਹੈਡ ਹਾਈ ਕਮਾਂਡ ਤੋਂ ਆਪਣੇ ਟਾਰਗੇਟਸ ਲੈ ਕੇ ਚੱਲਦੇ ਨੇ, ਕਿਸ ਤਰ੍ਹਾਂ ਕਰਨਾ, ਉਹਨਾਂ ਨੂੰ ਗਾਈਡ ਕੀਤਾ ਜਾਂਦਾ ਹੈ ਤੇ ਤਾਂ ਉਹ ਅੱਗੇ ਚੱਲਦੇ ਨੇ। ਤੇ ਇਹ ਚੀਜ਼ਾਂ ਨੂੰ ਤੇ ਅਸੀਂ ਸੋਚ ਸਕਦੇ ਹਾਂ ਕਿ ਕਿੱਦਾਂ ਉਹ ਅੱਗੇ ਵਧ ਰਹੇ ਨੇ, ਕਿ ਇੰਨੇ ਥੋੜੇ ਟਾਈਮ ਦੇ ਵਿੱਚ ਕਿੱਥੇ ਉਹ ਇੱਕ ਪੁਆਇੰਟ ਸਮਥਿੰਗ ਪਰਸੈਂਟ ਸੀ, ਮੈਨੂੰ ਅਪਰੋਕਸੀਮੇਟਲੀ ਐਵੇਂ ਦੱਸ ਰਿਹਾ, ਕਿੱਥੇ ਉਹ ਜਾ ਕੇ ਪੰਦਰਾਂ ਪਰਸੈਂਟ ਦੇ ਕਰੀਬ ਚਲੇ ਗਏ ਨੇ।
ਅੱਗੇ ਵਧੋ। ਅੰਕੜੇ ਦੀ ਗੱਲ ਕਰੀਏ ਤਾਂ ਇਸ ਵਕਤ ਸਭ ਤੋਂ ਵੱਧ ਜ਼ਿਲ੍ਹਾ ਕਿਹੜਾ ਟਾਰਗੇਟ ਹੋ ਰਿਹਾ?
ਇਸ ਵੇਲੇ ਸਭ ਤੋਂ ਵੱਧ ਜ਼ਿਲ੍ਹਾ ਗੁਰਦਾਸਪੁਰ, ਤਰਨਤਾਰਨ ਬਹੁਤ ਵੱਡੇ ਲੈਵਲ ਦੇ ਉੱਤੇ ਟਾਰਗੇਟ ਹੋ ਰਿਹਾ।
ਹੂੰ
ਤਰਨਤਾਰਨ ਇੱਕ ਟਾਈਮ ਦੇ ਉੱਤੇ ਅੱਤਵਾਦ ਦਾ ਗੜ੍ਹ ਰਿਹਾ ਔਰ ਬੜੀ ਹੈਰਾਨੀਜਨਕ ਗੱਲ ਹੈ ਕਿ ਤਰਨਤਾਰਨ ਵਾਲਾ ਇਲਾਕਾ, ਠੀਕ ਹੈ, ਜਿੱਥੇ ਅੱਤਵਾਦ ਦਾ ਸਭ ਤੋਂ ਜ਼ਿਆਦਾ ਕਹਿਰ ਸੀ, ਉੱਥੇ ਕ੍ਰਿਸਚੀਅਨਸ ਨੇ ਆਪਣਾ ਡੇਰਾ ਜਮਾ ਲਿਆ।
ਜੀ। ਜੀ, ਜਦ ਕਿ ਇੱਕ ਡਰ ਹੁੰਦਾ ਸੀ, ਖੌਫ ਹੁੰਦਾ ਸੀ ਖਾੜਕੂਆਂ ਦਾ ਉਦੋਂ ਉਸ ਸਮੇਂ ਤੇ।
ਬਿਲਕੁਲ, ਉਹ ਡਰ ਵਾਲੀ ਤੇ ਹੁਣ ਗੱਲ ਹੀ ਨਹੀਂ ਰਹੀ। ਬਾਕੀ ਸਰਕਾਰਾਂ ਮੈਨੂਪੂਲੇਸ਼ਨਸ ਬਹੁਤ ਕਰਦੀਆਂ ਨੇ, ਠੀਕ ਹੈ।
ਹੂੰ
ਪੰਜਾਬ ਸਰਕਾਰ ਨੂੰ ਵੀ ਬੜੀ ਵਾਰੀ ਰਿਕੁਐਸਟ ਭੇਜੀਆਂ ਨੇ, ਲੈਟਰਸ ਭੇਜੀਆਂ ਨੇ ਕਿ ਪੰਜਾਬ ਵਾਸਤੇ ਕੁਝ ਅੱਛਾ ਸੋਚਿਆ ਜਾਵੇ, ਕੋਈ ਡਿਵੈਲਪਮੈਂਟ ਕੀਤੀ ਜਾਵੇ, ਪਰ ਸਿਰਫ ਧਰਮ ਦੀ ਜਿਹੜੀ ਰਾਜਨੀਤੀ ਹੈ ਨਾ, ਇਹ ਸਭ ਤੋਂ ਖਤਰਨਾਕ ਹੈ।
ਹੂੰ ਹੂੰ
ਕੋਈ ਧਰਮ ਦੇ ਨਾਂ ਦੇ ਨਾਲ ਲੜਾਈ ਕਰਵਾਈ ਜਾ ਸਕਦੀ ਹੈ ਤੇ ਅਦ ਅੱਤਵਾਦ ਫੈਲਾਇਆ ਜਾ ਸਕਦਾ।
ਅੱਤਵਾਦ ਫੈਲਾਇਆ ਜਾ ਸਕਦਾ। ਡਾਕਟਰ ਸਾਹਿਬ, ਇੱਕ ਹੋਰ ਵੀ ਗੱਲ ਹੈ ਕਿ ਜਿਵੇਂ ਅੰਮ੍ਰਿਤਸਰ ਹੈ, ਅੰਮ੍ਰਿਤਸਰ ਤਾਂ ਮੇਨ ਧੁਰਾ ਹੈ, ਕਿਉਂਕਿ ਜਿਹੜੀ ਸਿੱਖ ਰਾਜਨੀਤੀ ਹੈ ਉਹਦੀ ਸ਼ੁਰੂਆਤ ਅੰਮ੍ਰਿਤਸਰ ਤੋਂ ਹੁੰਦੀ ਹੈ, ਕਿਉਂਕਿ ਐਸਜੀਪੀਸੀ ਹੈੱਡ ਆਫਿਸ ਹੈ, ਅਕਾਲ ਤਖਤ ਸਾਹਿਬ ਹੈ।
ਬਿਲਕੁਲ।
ਉਹਦੇ ਬਾਵਜੂਦ ਅੰਮ੍ਰਿਤਸਰ ਦੇ ਦਿਹਾਤੀ ਇਲਾਕੇ ਵੀ ਵੱਡੀ ਪੱਧਰ ਤੇ ਟਾਰਗੇਟ ਹੋ ਰਹੇ ਨੇ। ਚਰਚ ਜਿਹੜੀਆਂ ਨੇ ਉਹ ਜ਼ਿਆਦਾ ਖੁੱਲ ਰਹੀਆਂ ਨੇ, ਹੌਲੀ ਹੌਲੀ ਪਾਸਟਰਾਂ ਦੀ ਗਿਣਤੀ ਵੱਧ ਰਹੀ ਹੈ, ਪਰ ਸਿਰ ਤੇ ਦਸਤਾਰਾਂ ਸਜਾਈਆਂ ਹੋਈਆਂ ਤਾਂ ਪਾਸਟਰ ਬੜੇ ਹੋਏ।
ਦੇਖੋ, ਮੈਂ ਤੁਹਾਨੂੰ ਇੱਕ ਰਫਲੀ ਜਿਹਾ ਆਈਡੀਆ ਦੇਣਾ।
ਜੀ।
ਤਕਰੀਬਨ ਗੁਰਦਾਸਪੁਰ ਦੇ ਵਿੱਚ ਹੀ
ਜੀ।
ਛੇ ਸੌ ਤੋਂ ਸੱਤ ਸੌ ਵੱਡੇ ਛੋਟੇ ਚਰਚ ਬਣ ਗਏ ਨੇ।
ਜੀ। ਜੀ।
ਤੁਸੀਂ ਉੱਥੇ ਚਰਚਾਂ ਦੇ ਘਰਾਂ ਦੀਆਂ ਛੱਤਾਂ ਤੇ ਦੇਖੋਗੇ, ਕ੍ਰਿਸਚੀਅਨਸ ਦੇ ਨਿਸ਼ਾਨ ਲੱਗੇ ਨੇ।
ਜੀ।
ਛੇ ਸੌ ਤੋਂ ਸੱਤ ਸੌ ਚਰਚ, ਕਹਿਣ ਵਾਲੀ ਗੱਲ ਹੈ ਮੂੰਹ, ਠੀਕ ਹੈ।
ਜੀ। ਹੂੰ
ਉਸ ਤੋਂ ਇਲਾਵਾ ਇਹ ਤਕਰੀਬਨ ਸੱਠ ਤੋਂ ਸੱਤਰ ਫੀਸਦੀ ਜਿਹੜੇ ਚਰਚ ਨੇ ਦੋ ਤੋਂ ਤਿੰਨ ਸਾਲ ਦੇ ਵਿੱਚ ਹੋਂਦ ਦੇ ਵਿੱਚ ਆਏ ਨੇ।
ਅੱਛਾ ਜੀ, ਯਾਨੀ ਕਿ ਆ ਜੋ ਦੋ ਪਿਛਲੇ ਦੋ ਤਿੰਨ ਸਾਲ ਬੀਤੇ ਨੇ, ਇਹਦੇ ਵਿੱਚ ਇਹਨਾਂ ਦੀ ਗਿਣਤੀ ਜਿਹੜੀ ਜ਼ਿਆਦਾ ਵਧੀ ਹੈ। ਟਾਰਗੇਟ ਮੇਨ ਇੱਕ ਤਾਂ ਕਿਉਂਕਿ ਜਿਹੜਾ ਨੀਵਾਂ ਤਬਕਾ ਹੁੰਦਾ, ਜਾਂ ਆਪਾਂ ਕਹਿ ਲਈਏ ਜਿਹੜੀ ਬੈਕਵਰਡ ਕਮਿਊਨਿਟੀ ਕਹਿ ਲਈਏ, ਉਹ ਜ਼ਿਆਦਾ ਉਹਨਾਂ ਨੂੰ ਫਿਕਰ ਹੁੰਦਾ ਆਪਣੇ ਬੱਚਿਆਂ ਦੀ ਸਿੱਖਿਆ ਦਾ, ਪੜ੍ਹਾਈ ਦਾ, ਔਰ ਕਿਤੇ ਨਾ ਕਿਤੇ ਪੜ੍ਹਾਈ ਦੇ ਨਾਂ ਤੇ ਵੀ ਟਾਰਗੇਟ ਕੀਤਾ ਜਾਂਦਾ। ਵੱਡੇ ਵੱਡੇ ਸਕੂਲ ਨੇ ਇਹਨਾਂ ਦੇ ਬਣੇ ਹੋਏ, ਜਿਹਦੇ ਵਿੱਚ ਮੁਫਤ ਵਿੱਦਿਆ ਇਹਨਾਂ ਨੂੰ ਦਿੱਤੀ ਜਾਂਦੀ ਹੈ, ਜਦਕਿ ਸਾਡੀ ਐਸਜੀਪੀਸੀ ਜਿਹੜੀ ਹੈ ਉਹ ਇਸ ਮਾਮਲੇ ਦੇ ਵਿੱਚ ਹਜੇ ਵੀ ਪਿਛੜੀ ਹੋਈ ਕਾਫੀ।
ਦੇਖੋ, ਜੇ ਮੈਂ ਇੱਕ ਲੇਟੈਸਟ ਰਿਸਰਚ ਦੀ ਗੱਲ ਕਰਾਂ ਤੁਹਾਡੇ ਨਾਲ, ਤਕਰੀਬਨ ਪੱਚੀ ਤੋਂ ਤੀਹ ਹਜ਼ਾਰ ਚਰਚ ਸਾਰੇ ਹਿੰਦੁਸਤਾਨ ਦੇ ਵਿੱਚ ਨੇ,
ਹੂੰ
ਇੰਨੇ ਹੀ ਸਕੂਲਸ ਨੇ।
ਜੀ।
ਪੰਜਾਬ ਦੇ ਵਿੱਚ ਪੰਜਾਬ ਗਵਰਨਮੈਂਟ ਕਿਉਂ ਨਹੀਂ ਇਹ ਕੰਮ ਕਰ ਸਕਦੀ? ਪੰਜਾਬ ਗਵਰਨਮੈਂਟ ਨੂੰ ਛੱਡੋ, ਹਰ ਧਰਮ, ਚਾਹੇ ਹਿੰਦੂ ਧਰਮ ਹੋਵੇ ਚਾਹੇ ਸਿੱਖ ਧਰਮ ਹੋਵੇ, ਉਹ ਆਪਣੇ ਲੈਵਲ ਦੇ ਉੱਤੇ ਇਹਨਾਂ ਸਕੂਲਾਂ ਨੂੰ, ਹਸਪੀਟਲਾਂ ਨੂੰ ਕਿਉਂ ਨਹੀਂ ਬਣਾ ਸਕਦੀ? ਜੇ ਈਸਾਈ ਬਣਾ ਸਕਦੇ ਨੇ ਤੇ ਇਹ ਕਿਉਂ ਨਹੀਂ ਬਣਾ ਸਕਦੇ?
ਕਿਉਂਕਿ ਮੇਨ ਚੀਜ਼ ਆ ਗਈ ਕਿ ਤਈਓ ਉਸ ਈਸਾਈ ਜਿਹੜੇ ਬਣਦੇ ਨੇ, ਕਿਉਂਕਿ ਲਾਲਚ ਦੇ ਬੇਸ ਉੱਤੇ।
ਬਣਾਉਣ ਦੀ ਗੱਲ ਤਾਂ ਡਾਕਟਰ ਸਾਹਿਬ ਵੱਖਰੀ ਹੈ, ਜਿਹੜੇ ਸਿੱਖ ਨੇ ਉਹਨਾਂ ਨੂੰ ਵੀ ਸਿੱਖ ਰਹਿਣ ਦੇਣ ਜਾਂ ਇਹ ਰੱਖ ਲੈਣ ਤਾਂ ਵੱਡੀ ਕਾਮਯਾਬੀ ਹੋਊਗੀ।
ਬੜੀ ਬੜੀ ਵੱਡੀ ਗੱਲ, ਬਹੁਤ ਵੱਡੀ ਗੱਲ ਹੈ। ਤੁਹਾਡੀ ਗੱਲ ਕਹਿਣੀ ਬਿਲਕੁਲ ਸਹੀ ਹੈ ਕਿ ਸਿੱਖ ਸਿੱਖ ਰਹਿ ਜੇ ਤੇ ਤਾਂ ਹੀ ਬੜੀ ਵੱਡੀ ਗੱਲ ਹੈ। ਹੁਣ ਤੇ ਸਿੱਖੀ ਦਾ ਮੈਂ ਨਾਮੋ ਨਿਸ਼ਾਨ ਖਤਮ ਹੁੰਦਾ ਜਾ ਰਿਹਾ ਪੰਜਾਬ ਵਿੱਚ, ਕਿਉਂਕਿ ਇਹਦੇ ਵਿੱਚ ਜਿਹੜੀਆਂ ਬਾਹਰੀ ਤਾਕਤਾਂ ਨੇ ਨਾ, ਇਹਨਾਂ ਦਾ ਵੀ ਬਹੁਤ ਵੱਡਾ ਹੱਥ ਹੈ।
ਜੀ
ਦੇਖੋ, ਪਹਿਲੇ ਪੰਜਾਬ ਨੂੰ ਨਸ਼ੇ ਦੇ ਮਾਰ ਦਿੱਤਾ, ਠੀਕ ਹੈ, ਕਿਉਂਕਿ ਇੱਕ ਪੰਜਾਬ ਹੀ ਸਟੇਟ ਐਸੀ ਹੈ ਕਿ ਜਿਹੜੀ ਹਿੰਦੁਸਤਾਨ ਨੂੰ ਬਚਾ ਕੇ ਚੱਲ ਸਕਦੀ ਹੈ।
ਜੀ ਜੀ
ਹੋਰ ਮੇਰਾ ਖਿਆਲ ਕੋਈ ਨਹੀਂ ਹੈ ਕਿ ਜਿਹੜੀ ਸਟੇਟ ਦੇ ਵਿੱਚੋਂ ਮੈਂ ਕਿ ਪਾਕਿਸਤਾਨ ਜਾਂ ਕੋਈ ਹੋਰ ਡਰਦਾ ਹੋਵੇ। ਹੁਣ ਤਾਂ ਤੁਸੀਂ ਇਹ ਦੇਖੋ ਕਿ ਫੌਜ ਦੇ ਵਿੱਚ ਕਿੰਨੀ ਘੱਟ ਜ਼ਿਆਦਾ ਭਰਤੀ ਹੋ ਰਹੀ ਹੈ ਪੰਜਾਬ 'ਚੋਂ, ਲੈ ਹੀ ਨਹੀਂ ਰਹੇ।
ਨਹੀਂ ਨਹੀਂ
ਕਿਉਂ ਨਹੀਂ ਲੈ ਰਹੇ? ਤੇ ਫਿਰ ਸਟੂਡੈਂਟਸ ਵੀਜ਼ਾ ਲੈ ਕੇ ਬੱਚੇ ਬਾਹਰ ਕਿਉਂ ਨਾ ਜਾਣ? ਇੱਥੋਂ ਦੀ ਪਾਪੂਲੇਸ਼ਨ, ਸਿੱਖ ਪਾਪੂਲੇਸ਼ਨ, ਹਿੰਦੂ ਸਭ ਪਾਪੂਲੇਸ਼ਨ ਕਿਉਂ ਨਾ ਘਟੇ?
ਜੀ
ਠੀਕ ਹੈ, ਕਿਉਂਕਿ ਇੱਥੇ ਉਹ ਲੈਵਲ ਹੀ ਨਹੀਂ ਅਡਾਪਟ ਕੀਤਾ ਜਾ ਰਿਹਾ, ਉਹਨੂੰ ਮੈਨੇਜ ਹੀ ਨਹੀਂ ਕਰ ਕੀਤਾ ਜਾ ਰਿਹਾ ਕਿ ਜਿਸ ਮੈਨੇਜਮੈਂਟ ਦੇ ਨਾਲ ਇਸ ਚੀਜ਼ ਨੂੰ ਪੰਜਾਬ ਨੂੰ, ਪੰਜਾਬ ਇੱਕ ਹਿੰਦੁਸਤਾਨ ਤੇ ਚਲੋ ਅਸੀਂ ਕਹਿੰਦੇ ਸੀ ਸੋਨੇ ਦੀ ਚਿੜੀਆ ਹੈ, ਪੰਜਾਬ ਸੁਪਰ ਚਿੜੀਆ ਹੈ।
ਜੀ।
ਠੀਕ ਹੈ, ਜਿੰਨਾ ਕੁ ਪੰਜਾਬ ਖੁਸ਼ਹਾਲ ਦੇਸ਼ ਹੈ ਨਾ, ਸ਼ਾਇਦ ਹੀ ਹਿੰਦੁਸਤਾਨ ਵਿੱਚ ਜਾਂ ਦੁਨੀਆ ਵਿੱਚ ਕੋਈ ਇਹੋ ਜਿਹੀ ਜਗ੍ਹਾ ਹੋਏਗੀ।
ਮੈਂ ਇੱਕ ਪ੍ਰਚਾਰਕ ਦੀ ਇਹ ਗੱਲ ਸੁਣ ਰਿਹਾ ਸੀ ਡਾਕਟਰ ਸਾਹਿਬ, ਉਹਦੇ ਵਿੱਚ ਉਹ ਸਿੱਧੇ ਸ਼ਬਦਾਂ ਵਿੱਚ ਕਹਿ ਰਹੇ ਸੀ ਕਿ ਦੁਨੀਆ ਦੇ ਵਿੱਚ ਜਿਹੜੀ ਬਹੁਤ ਜਲਦ ਹੈ ਜਿਹੜਾ ਉਹ ਇੱਕ ਰਿਸਰਚਰ ਆ, ਉਹਨੇ ਕਿਹਾ ਕਿ ਮੈਂ ਵੀਹ ਸੌ ਤੀਹ ਤੱਕ ਜਿਹੜੀਆਂ ਪੂਰੇ ਦੁਨੀਆ ਦੇ ਗੱਡੀਆਂ ਜਿਹੜੀਆਂ ਇਲੈਕਟ੍ਰੋਨਿਕ ਕਰ ਦੇਵਾਂਗਾ।
ਠੀਕ ਹੈ,
ਉਸ ਤੋਂ ਬਾਅਦ ਤੇਲ ਦੀ ਡਿਮਾਂਡ ਖਤਮ ਹੋ ਜਾਵੇਗੀ। ਤੇਲ ਤੋਂ ਬਾਅਦ ਕੀ ਰਹਿ ਜਾਂਦੀ ਹੈ? ਉਪਜਾਊ ਧਰਤੀ, ਖੇਤੀਬਾੜੀ। ਇਹ ਦੋ ਚੀਜ਼ਾਂ ਨੇ, ਤੇਲ ਤੇ ਖੇਤੀਬਾੜੀ। ਉਸ ਤੋਂ ਵਿੱਚ ਸਭ ਤੋਂ ਵੱਧ ਨਾਮ ਆਉਂਦਾ ਇੱਕ ਤਾਂ ਪੰਜਾਬ ਦਾ ਆਉਂਦਾ, ਇੱਕ ਉਹਨਾਂ ਹੋਰ ਇੱਕ ਕਿਸੇ ਕੰਟਰੀ ਦੇ ਇੱਕ ਸ਼ਹਿਰ ਦਾ ਨਾਮ ਲਿਆ ਸੀ ਕਿ ਉਹ ਸਭ ਤੋਂ ਇਹ ਦੋ ਜ਼ਮੀਨਾਂ ਸਭ ਤੋਂ ਵੱਧ ਉਪਜਾਊ ਨੇ। ਉਸ ਤੋਂ ਬਾਅਦ ਟਾਰਗੇਟ ਜਿਹੜਾ ਪੰਜਾਬ ਨੂੰ, ਜਿਹੜਾ ਉਪਜਾਊ ਜ਼ਮੀਨਾਂ ਨੂੰ ਕੀਤਾ ਜਾਣਾ, ਔਰ ਸਮਾਂ ਇਹੋ ਜਿਹਾ ਆ ਜਾਣਾ ਕਿ ਤਕਰੀਬਨ ਸਾਰੇ ਲੋਕ ਜਿਹੜੇ ਬਾਹਰ ਚੱਲ ਜਾਣੇ, ਔਰ ਜਿਹੜੀ ਇਹ ਜ਼ਮੀਨ ਆ ਇਹ ਗੱਜ ਗੱਜ ਜਿਹੜਾ ਲੱਖਾਂ ਕਰੋੜਾਂ ਰੁਪਏ ਦੇ ਵਿੱਚ ਵਿਕਣਾ, ਇੱਥੋਂ ਤੱਕ ਇਹ ਨੌਬਤ ਜਿਹੜੀ ਆ ਜਾਣੀ ਹੈ। ਲੱਗਦਾ ਨਹੀਂ ਕਿ ਵਕਤ ਆਉਣ ਤੋਂ ਪਹਿਲਾਂ ਇਸ ਸੰਬੰਧ ਨੂੰ ਵਿਚਾਰਨ ਦੀ ਲੋੜ ਆ, ਸਾਂਭਣ ਦੀ ਲੋੜ ਆ ਮੌਕੇ ਨੂੰ?
ਇਹ ਤੁਹਾਡੀ ਗੱਲ ਕਹਿਣੀ ਬਿਲਕੁਲ ਸਹੀ ਹੈ ਕਿ ਪਿੰਡਾਂ ਦੇ ਵਿੱਚ ਜਿੰਨੀ ਉਪਜਾਊ ਧਰਤੀ ਹੈ ਨਾ, ਉਹ ਵਿਕਦੀ ਜਾ ਰਹੀ ਹੈ। ਦਿਨੋਂ ਦਿਨ ਜਿਹੜੇ ਹੈ ਜ਼ਮੀਨਾਂ ਨੇ ਟੁੱਟਦੀਆਂ ਜਾ ਰਹੀਆਂ, ਇਨ ਦਾ ਸੈਂਸ ਕਿ ਇੱਕ ਘਰ ਦੇ ਵਿੱਚ ਚਾਰ ਭਰਾ ਨੇ, ਉਸੇ ਫਾਦਰ ਨੇ ਉਹਨਾਂ ਚਾਰਾਂ ਦੇ ਨਾਂ ਤੇ ਜਾਇਦਾਦ ਕਰ ਦਿੱਤੀ।
ਜੀ।
ਦੋ ਮੁੰਡੇ ਕਹਿੰਦੇ ਜੀ ਅਸੀਂ ਨਹੀਂ ਰਹਿਣਾ, ਅਸੀਂ ਅਸੀਂ ਬਾਹਰ ਚੱਲੇ ਹਾਂ।
ਹੂੰ ਆਪਣੇ ਹਿੱਸੇ ਦੀ ਵੇਚਤੀ।
ਉਹ ਆਪਣੇ ਹਿੱਸੇ ਦੀ ਵੇਚ ਗਏ।
ਹੂੰ
ਉੱਥੇ ਕਿਸੇ ਨੇ ਕੋਲੋਨਾਈਜ਼ਰ ਨੇ ਲੈ ਲਿਆ, ਉਹਨੇ ਆਪਣੀ ਪਲੋਟਿੰਗ ਕਰ ਲਈ ਤੇ ਉਪਜਾਊ ਧਰਤੀ ਤੇ ਖਤਮ ਹੁੰਦੀ ਜਾਂਦੀ ਨਾ।
ਜੀ
ਤੇ ਕਿੱਥੇ ਪੰਜਾਬ ਸਾਰੇ ਹਿੰਦੁਸਤਾਨ ਨੂੰ ਦਾ ਅੰਨਦਾਤਾ ਗਿਣਿਆ ਜਾਂਦਾ ਸੀ, ਤੇ ਅੱਜ ਦੀ ਡੇਟ ਦੇ ਵਿੱਚ ਜੇ ਕੋਈ ਜਗ੍ਹਾ ਵੇਚ ਲਈ ਹੈ, ਅਸੀਂ ਪੰਜਾਹ ਲੱਖ ਸੱਤਰ ਲੱਖ ਦੀ ਗੱਡੀ ਲੈ ਲੈਣੀ ਹੈ ਦਿਖਾਵੇ ਵਾਸਤੇ, ਉਹ ਚੀਜ਼ਾਂ ਅੱਛੀਆਂ ਨਹੀਂ ਨੇ, ਕਿਉਂਕਿ ਉਹ ਲੈਵਲ ਹੀ ਨਹੀਂ ਅਡਾਪਟ ਕਰ ਪਾ ਰਿਹਾ ਪੰਜਾਬ, ਨਾ ਹੀ ਸਾਡੇ ਜਿਹੜੀਆਂ ਕੌਮਾਂ ਨੇ ਜਾਂ ਸਰਕਾਰਾਂ ਨੇ ਇਸ ਚੀਜ਼ ਵੱਲ ਧਿਆਨ ਦੇ ਰਹੀਆਂ ਨੇ।
ਹੂੰ ਜੀ। ਡਾਕਟਰ ਸਾਹਿਬ, ਕੀ ਕਰਨ ਦੀ ਲੋੜ ਹੈ, ਯਤਨ ਕਿਹੜੇ ਹੋਣੇ ਚਾਹੀਦੇ ਆ ਤਾਂ ਜੋ ਸਿੱਖਾਂ ਨੂੰ ਘੱਟੋ ਘੱਟ ਜਿਹੜਾ ਉਹ ਦੂਸਰੀ ਕਮਿਊਨਿਟੀ ਵਿੱਚ ਜਾਣ ਤੋਂ, ਅਸੀਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ, ਪਰ ਕਹਿੰਦੇ ਆ ਵੀ ਜੇ ਸਿੱਖ ਆ ਉਹ ਸਿੱਖ ਰਹੇ, ਇਹਦੇ ਬਾਰੇ ਕਿਹੜੇ ਜਿਹੜੇ ਹੀਲੇ ਜਾਂ ਉਪਰਾਲੇ ਜਿਹੜੇ ਕੀਤੇ ਜਾਣੇ ਚਾਹੀਦੇ ਨੇ?
ਦੇਖੋ, ਜਿਹੜੀ ਹਿੰਦੁਸਤਾਨ ਦੀ ਡੈਮੋਕ੍ਰੇਸੀ ਹੈ ਨਾ, ਡੈਮੋਕ੍ਰੇਸੀ ਦੇ ਮੁਤਾਬਕ ਕੋਈ ਵੀ ਬੰਦਾ ਕੋਈ ਵੀ ਧਰਮ ਅਡਾਪਟ ਕਰ ਸਕਦਾ, ਪਰ ਜਿਹੜੀ ਧੋਖੇ ਦੀ
ਜੀ ਹੂੰ
ਜੁਆਇਨਿੰਗ ਹੈ ਕਿਸੇ ਧਰਮ ਦੇ ਵਿੱਚ, ਉਹ ਗਲਤ ਹੈ।
ਜੀ ਜੀ
ਠੀਕ ਹੈ, ਇਹਦੇ ਤੇ ਹਰ ਇੱਕ ਕੌਮ, ਮੈਂ ਕਿ ਭਾਵੇਂ ਸਿੱਖ ਕੌਮ ਹੋਵੇ, ਹਿੰਦੂ ਕੌਮ ਹੋਵੇ, ਸਨਾਤਨ ਧਰਮ ਹੋਵੇ, ਠੀਕ ਹੈ, ਆਰ ਐਸ ਐਸ ਹੋਵੇ, ਇਹਨਾਂ ਨੂੰ ਆਪਣੇ ਲੈਵਲ ਦੇ ਉੱਤੇ ਇਹ ਚੀਜ਼ਾਂ ਦਾ ਬੀੜਾ ਚੁੱਕਣਾ ਪਏਗਾ ਕਿ ਤਾਂ ਜੋ ਪੰਜਾਬ ਦੇ ਵਿੱਚ ਡਿਵੈਲਪਮੈਂਟ ਹੋ ਸਕੇ,
ਹੂੰ
ਅੱਗੇ ਵੱਧ ਸਕੇ। ਪੰਜਾਬ ਵਿੱਚ ਕਿਸੇ ਚੀਜ਼ ਦੀ ਕਮੀ ਨਹੀਂ ਹੈ।
ਜੀ
ਇੱਥੇ ਬਾਹਰੀ ਤਾਕਤਾਂ ਨੇ ਬੜਾ ਹੀ ਆਪਸ ਵਿੱਚ ਲੜਾਉਣ ਦੀ ਕੋਸ਼ਿਸ਼ ਕੀਤੀ ਹਿੰਦੂ ਸਿੱਖਾਂ ਨੂੰ, ਪਰ ਹਿੰਦੂ ਸਿੱਖਾਂ ਦਾ ਨੌ ਮਾਸ ਦਾ ਰਿਸ਼ਤਾ ਹੈ, ਉਹ ਕਿੱਥੋਂ ਅਲੱਗ ਹੋ ਜਾਣਗੇ?
ਜੀ ਯਾਨੀ ਕਿ ਤੁਹਾਡੇ ਕਹਿਣ ਦੇ ਮੁਤਾਬਕ ਵੀ ਮਿਲ ਕੇ ਲੜਨ ਦੀ ਲੋੜ ਹੈ ਇਸ ਦੇ ਖਿਲਾਫ।
ਬਿਲਕੁਲ ਮਿਲ ਕੇ ਲੜਨ ਦੀ ਲੋੜ ਹੈ। ਸਭ ਤੋਂ ਵੱਡਾ ਕਾਰਨ ਹੀ ਇਹ ਹੈ ਕਿ ਜੇ ਅਸੀਂ ਪੰਜਾਬੀ ਜੇ ਪੰਜਾਬੀ ਇਕੱਠੇ ਹੋ ਜਾਣ ਤੇ ਫਿਰ ਸਾਨੂੰ ਬਾਹਰਲੀਆਂ ਤਾਕਤਾਂ ਦਾ ਵੀ ਕੋਈ ਪਰਵਾਹ ਨਹੀਂ ਹੈ ਤੇ ਜਿਹੜੇ ਰਾਜਨੇਤਾ ਦੀ ਵੀ ਕੋਈ ਪਰਵਾਹ ਨਹੀਂ ਹੈ।
ਹੂੰ ਹੂੰ
ਪਰ ਅਸੀਂ ਰਾਜਨੇਤਾ ਕਿਹੜਾ ਚੁਣਦੇ ਹਾਂ?
ਜਿਹੜਾ ਸਾਨੂੰ ਮੁਫਤ ਦੇ ਵਿੱਚ ਦੇਵੇ ਸਭ ਕੁਝ।
ਠੀਕ ਹੈ ਨਾ? ਮੈਂ ਤੇ ਸਰਕਾਰਾਂ ਨੂੰ ਕਹਿਣਾ, ਠੀਕ ਹੈ, ਕਿ ਤੁਸੀਂ ਮੁਫਤ ਨਾ ਦਿਓ, ਰੇਟ ਘਟਾ ਦਿਓ, ਠੀਕ ਹੈ।
ਹੂੰ ਹੂੰ
ਪਰ ਉਹ ਮੰਨਣ ਨੂੰ ਤਿਆਰ ਹੀ ਨਹੀਂ। ਉਹਨਾਂ ਨੇ ਆਪਣੇ ਹੀ ਫੰਡਸ ਨੇ, ਪਤਾ ਨਹੀਂ, ਮੈਂ ਸੋਚਦਾ ਕਿ ਇਹਨਾਂ ਕੋਲ ਇੰਨੇ ਵੱਡੇ ਵੱਡੇ ਐਡਵਾਈਜ਼ਰ ਨੇ, ਅਸੀਂ ਤੇ ਚਲੋ ਕਿਸੇ ਵੀ ਜਗ੍ਹਾ ਤੇ ਨਹੀਂ ਖਲੋਂਦੇ, ਠੀਕ ਹੈ, ਪਰ ਇਹਨਾਂ ਕੋਲ ਇੰਨੇ ਵੱਡੇ ਵੱਡੇ ਐਡਵਾਈਜ਼ਰ ਨੇ, ਉਹਨਾਂ ਕੋਲੋਂ ਕੰਮ ਹੀ ਨਹੀਂ ਲੈਂਦੇ, ਸਮਝਦੇ ਨਹੀਂ ਗਰਾਊਂਡ ਰਿਐਲਿਟੀ ਕੀ, ਉੱਥੇ ਜਾ ਕੇ ਕੋਈ ਕੰਮ ਕਰਨ ਨੂੰ ਤਿਆਰ ਹੀ ਨਹੀਂ ਹੈ।
ਜੀ।
ਸਭ ਤੋਂ ਵੱਡੀ ਪ੍ਰੋਬਲਮ ਹੀ ਇੱਥੇ ਆਉਂਦੀ ਪਈ ਹੈ।
ਡਾਕਟਰ ਸਾਹਿਬ, ਅੰਮ੍ਰਿਤਸਰ, ਗੁਰਦਾਸਪੁਰ, ਤਰਨਤਾਰਨ ਦੀ ਆਪਾਂ ਗੱਲ ਕੀਤੀ ਹੈ ਤੇ ਦੁਆਬੇ ਦੇ ਵਿੱਚ, ਮਾਲਵੇ ਦੇ ਵਿੱਚ ਕਿਹੋ ਜਿਹੇ ਹਾਲਾਤ ਨੇ?
ਜੀ। ਦੇਖੋ ਜੀ, ਹਾਲਾਤ ਇਸ ਵੇਲੇ ਕ੍ਰਿਸਚਨ ਧਰਮ ਦਾ ਮੈਂ ਦੇਖਾਂ ਕਿ ਉਹਨਾਂ ਨੇ ਬਹੁਤ ਅੱਛੇ ਤਰੀਕੇ ਦੇ ਨਾਲ ਸਾਰੇ ਪੰਜਾਬ ਨੂੰ, ਬਲਕਿ ਸਾਰੇ ਹਿੰਦੁਸਤਾਨ ਨੂੰ ਕਵਰ ਅਪ ਕਰ ਰਹੇ ਨੇ। ਤੁਸੀਂ ਕੇਰਲਾ ਸਾਈਡ ਦੇਖ ਲਓ, ਸਾਊਥ ਸਾਈਡ ਹੋਰ ਦੇਖ ਲਓ, ਹਰ ਇੱਕ ਜਗ੍ਹਾ ਤੇ ਉੱਥੇ christianity ਵੱਧਦੀ ਜਾ ਰਹੀ ਹੈ, ਠੀਕ ਹੈ ਨਾ। ਪਰ ਉਸ ਚੀਜ਼ ਨੂੰ ਕੰਟਰੋਲ ਕਰਨਾ, ਮੈਂ ਪਹਿਲੇ ਵੀ ਕਿਹਾ ਕਿ ਸਰਕਾਰਾਂ ਦੇ ਹੱਥ ਵਿੱਚ ਹੈ, ਸਾਡੇ ਜਿਹੜੇ ਧਰਮਾਂ ਦੇ ਠੇਕੇਦਾਰ ਕਹਿ ਲਓ, ਉਹਨਾਂ ਦੇ ਹੱਥ ਹੈ, ਠੀਕ ਹੈ।
ਹੂੰ ਬਿਲਕੁਲ ਜੀ।
ਅਸੀਂ ਤੁਸੀਂ ਇਕੱਠੇ ਮਿਲ ਕੇ ਚੱਲ ਸਕਦੇ ਹਾਂ, ਪਰ ਜਿੰਨੇ ਤੱਕ ਕੋਈ ਉਸ ਚੀਜ਼ ਨੂੰ ਅਡਾਪਟ ਪ੍ਰੋਪਰ ਨਾ ਕਰੇ ਤੇ ਚੱਲਿਆ ਨਹੀਂ ਜਾ ਸਕਦਾ।
ਸਭ ਤੋਂ ਵੱਡੀ ਗੱਲ ਤੁਸੀਂ ਕਹੀ ਹੈ ਕਿ ਜਿਵੇਂ ਧਰਮਾਂ ਦੇ ਠੇਕੇਦਾਰ ਦੇ ਹੱਥਾਂ ਵਾਸਾ ਉਹ ਕਰਨ, ਔਰ ਜੇਕਰ ਸਿੱਖਾਂ ਨੂੰ ਟਾਰਗੇਟ ਹੋਣ ਤੋਂ ਰੋਕਣਾ ਤਾਂ ਐਸਜੀਪੀਸੀ ਨੂੰ ਕੰਮ ਕਰਨਾ ਪੈਣਾ।
ਬਿਲਕੁਲ।
ਅੰਮ੍ਰਿਤਸਰ, ਗੁਰਦਾਸਪੁਰ, ਤਰਨਤਾਰਨ ਦੇ ਅੰਕੜੇ ਇਸ ਵਕਤ ਕੀ ਕਹਿੰਦੇ ਨੇ ਕਿ ਕਿੰਨੇ ਪਰਸੈਂਟ ਲੋਕ ਸੀ ਪਹਿਲਾਂ, ਤਾਂ ਹੁਣ ਇਹਨਾਂ ਦੀ ਗਿਣਤੀ ਵਿੱਚ ਕਿੰਨਾ ਕੁ ਜਿਹੜਾ ਵਾਧਾ ਹੋਇਆ?
ਮੈਂ ਤੁਹਾਨੂੰ ਰਫਲੀ ਜਾਂ ਅਪਰੋਕਸੀਮੇਟਲੀ ਆਈਡੀਆ ਦੇ ਦੇਣਾ, ਠੀਕ ਹੈ, ਕਿਉਂਕਿ ਇਹ ਸਾਰੀ ਰਿਪੋਰਟ ਹਾਲੇ ਮੈਂ ਤਿਆਰ ਕਰ ਰਿਹਾ ਹਾਂ।
ਜੀ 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 ਕਿਉਂਕਿ ਵੱਡੀ ਪੱਧਰ ਤੇ ਲਗਾਤਾਰ ਜਿਹੜਾ ਟਾਰਗੇਟ ਕੀਤਾ ਜਾ ਰਿਹਾ ਹੈ।
ਦੇਖੋ ਜੀ, ਦੋ ਹਜ਼ਾਰ ਗਿਆਰਾਂ ਦੇ ਮੁਤਾਬਕ ਸਤਵੰਜਾ ਪਰਸੈਂਟ ਸਿੱਖ ਸਨ,
ਜੀ,
ਹੁਣ ਉਹ ਘਟ ਕੇ ਤਕਰੀਬਨ ਪੰਜਾਹ ਪਰਸੈਂਟ ਬਵੰਜਾ ਪਰਸੈਂਟ ਦੇ ਵਿੱਚ ਰਹਿ ਗਏ ਨੇ।
ਯਾਨੀ ਕਿ ਉਧਰ ਦੂਸਰੇ ਪਾਸੇ ਜਾ ਚੁੱਕੇ ਨੇ,
ਦੂਜੇ ਪਾਸੇ ਜਾ ਚੁੱਕੇ ਜਾਂ ਪੰਜਾਬ ਛੱਡ ਕੇ ਬਾਹਰ ਜਾ ਚੁੱਕੇ ਨੇ।
ਪੰਜਾਬ ਛੱਡ ਕੇ ਜਾ, ਯਾਨੀ ਕਿ ਆਬਾਦੀ ਘਟੀ ਹੈ ਪੰਜਾਬ ਦੀ।
ਬਿਲਕੁਲ ਪੰਜਾਬ ਦੀ ਆਬਾਦੀ ਘਟੀ ਹੈ, ਠੀਕ ਹੈ, ਧਰਮ ਦੇ ਨਾਲ, ਅਦਰਵਾਈਜ਼ ਵਧੀ ਹੈ, ਕਿਉਂਕਿ ਦੋ ਹਜ਼ਾਰ ਬਾਈ ਦੇ ਵਿੱਚ ਤਕਰੀਬਨ
ਜੀ ਧਰਮ ਦੇ ਨਾਲ। ਜੀ
ਤੀਹ ਕਰੋੜ ਦੇ ਕਰੀਬ ਸੀ, ਹੁਣ ਬੱਤੀ ਕਰੋੜ ਦੇ ਕਰੀਬ ਹੈ ਦੋ ਹਜ਼ਾਰ ਚੌਵੀ ਦੇ ਵਿੱਚ।
ਜੀ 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 ਜੀ
ਤੇ ਈਸਾਈ ਧਰਮ ਜੇ ਅਸੀਂ ਕੈਲਕੂਲੇਟ ਕਰੀਏ ਦੋ ਹਜ਼ਾਰ ਗਿਆਰਾਂ ਦੇ ਮੁਤਾਬਕ ਤੇ ਦੋ ਪਰਸੈਂਟ ਸੀ, ਕਿ ਜਿਹੜਾ ਕਿ ਵੱਧ ਕੇ ਗਿਆਰਾਂ ਤੋਂ ਪੰਦਰਾਂ ਪਰਸੈਂਟ ਹੋ ਗਿਆ।
ਜੀ ਹੂੰ ਜੀ ਯਾਨੀ ਕਿ ਮਹਿਜ਼ ਤੇਈ ਤੇਰਾਂ ਚੌਦਾਂ ਸਾਲ ਦੇ ਵਿੱਚ ਇੰਨਾ ਜ਼ਿਆਦਾ ਵਾਧਾ।
ਦੇਖੋ, ਜਿਹੜਾ ਜ਼ਿਆਦਾ ਫਰਕ ਆਇਆ ਉਹ ਆਇਆ ਤਿੰਨ ਸਾਲਾਂ ਦੇ ਵਿੱਚ, ਤਿੰਨ ਤੋਂ ਚਾਰ ਸਾਲਾਂ ਦੇ ਵਿੱਚ।
ਅੱਛਾ ਜੀ, ਤਿੰਨ ਤੋਂ ਤਿੰਨ ਤੋਂ ਚਾਰ ਸਾਲਾਂ ਦੇ ਵਿੱਚ ਜਿਹੜਾ ਇਹਨਾਂ ਵੱਲੋਂ ਆਪਣਾ ਪ੍ਰਚਾਰ ਜਿਹੜਾ ਤੇਜ਼ ਕਰ ਦਿੱਤਾ ਗਿਆ, ਉਹ ਜਿਹੜੇ ਸਿੱਖ ਪ੍ਰਚਾਰ ਸੀਗਾ ਉਹ ਡਾਊਨ ਹੁੰਦਾ ਜਾ ਰਿਹਾ ਲਗਾਤਾਰ।
ਬਿਲਕੁਲ ਬਿਲਕੁਲ
ਡੇਰਾਵਾਦ ਦਾ ਜ਼ਿਕਰ ਕਰਦੇ ਆ, ਡੇਰਾਵਾਦ ਕਈ ਖੁੱਲੇ ਨੇ, ਹਰ ਇੱਕ ਕੋਸ਼ਿਸ਼ ਕਰਦਾ ਕਿ ਮੇਰੇ ਡੇਰੇ ਦੇ ਨਾਲ ਸ਼ਰਧਾਲੂ ਜੁੜੇ। ਕਈ ਡੇਰੇ ਨੇ ਪੰਜਾਬ ਦੇ ਵਿੱਚ, ਆਪਾਂ ਨਾਮ ਤਾਂ ਖੈਰ ਕਿਸੇ ਦਾ ਟਾਰਗੇਟ ਨਹੀਂ ਕਰਾਂਗੇ, ਪਰ ਕੀ ਇਹਨਾਂ ਡੇਰਿਆਂ ਤੇ ਜਾਣ ਵਾਲੇ ਜਿਹੜੇ ਲੋਕ ਨੇ ਉਹਨਾਂ ਨੂੰ ਇਹਨਾਂ ਡੇਰੋ ਡੇਰੇ ਦੇ ਪੈਰੋਕਾਰਾਂ ਦਾ ਇਹ ਫਰਜ਼ ਨਹੀਂ ਬਣਦਾ ਸਮਝਾਉਣ ਕਿ ਤੁਸੀਂ ਸਿੱਖ ਕਮਿਊਨਿਟੀ ਦੇ ਵਿੱਚ ਰਹਿਣਾ, ਗੁਰੂ ਗ੍ਰੰਥ ਸਾਹਿਬ ਦੇ ਨਾਲ ਜੁੜਨਾ, ਆਪਣਾ ਧਰਮ ਜਿਹੜਾ ਨਹੀਂ ਛੱਡਣਾ, ਜਾਂ ਇਹਨਾਂ ਵੱਲੋਂ ਵੀ ਸਿਰਫ ਆਪਣੇ ਡੇਰਿਆਂ ਵੱਲ ਹੀ ਆਕਰਸ਼ਿਤ ਕੀਤਾ ਜਾ ਰਿਹਾ?
ਬਿਲਕੁਲ। ਦੇਖੋ ਜੀ, ਡੇਰਾਵਾਦ ਦੀ ਜਿਹੜੀ ਗੱਲ ਤੁਸੀਂ ਕਹੀ ਹੈ, ਇਹਦੇ ਵਿੱਚ ਮੇਨ ਚੀਜ਼ ਜਿਹੜੀ ਮੈਂ ਸੋਚਦਾ ਕਿ ਹੈ ਤੇ ਸਾਰਾ ਗੋਲਕ ਦਾ ਚੱਕਰ ਹੈ।
ਜੀ
ਡੇਰਿਆਂ ਦੇ ਨਾਂ ਦੇ ਨਾਲ ਜਿਹੜਾ ਪੈਸਾ ਬਾਹਰੋਂ ਆਉਂਦਾ, ਠੀਕ ਹੈ, ਉਹਨੂੰ ਮੇਨ ਲੈ ਕੇ ਚੱਲਿਆ ਜਾਂਦਾ, ਕਿਉਂਕਿ ਉਹ ਟੈਕਸ ਫ੍ਰੀ ਹੁੰਦਾ।
ਜੀ ਜੀ ਜੀ
ਜਿੰਨੇ ਟਰਸਟ ਨੇ, ਠੀਕ ਹੈ ਨਾ, ਉਹਨਾਂ ਤੇ ਕੋਈ ਇਨਕਮ ਟੈਕਸ ਨਹੀਂ ਹੈ।
ਹੂੰ
ਤੇ ਉਹਨਾਂ ਡੇਰਿਆਂ ਦਾ ਨੰਬਰ ਦੋ ਦੀ ਕਮਾਈ ਕਹਿ ਲਓ, ਉਹਦਾ ਫਾਇਦਾ ਲਿਆ ਜਾਂਦਾ।
ਜੀ
ਨੰਬਰ ਇੱਕ ਨੂੰ ਜਿਹੜਾ ਹੈਗਾ ਉਹ ਕਨਵਰਟ ਤੇ ਚਲੋ ਕਰਨਾ ਕਿ ਇਹਦੇ ਉੱਤੇ ਟੈਕਸ ਹੀ ਨਹੀਂ ਹੈ, ਹੰਡਰਡ ਪਰਸੈਂਟ ਛੋਟ ਛੋਟ ਹੈਗੀ ਹੈ, ਠੀਕ ਹੈ ਨਾ।
ਕਨਵਰਟ ਕੀਤਾ ਜਾਂਦਾ। ਜੀ ਹੂੰ
ਤੇ ਇਸ ਕਰਕੇ ਡੇਰੇ ਬਹੁਤ ਵਧੀ ਜਾ ਰਹੇ ਨੇ।
ਡੇਰਾਵਾਦ ਵੀ ਉਨਾ ਹੀ ਖਤਰਾ ਜਿੰਨਾ ਕਿ ਕ੍ਰਿਸਚੀਅਨ ਧਰਮ ਦੇ ਵਿੱਚ ਜਾਣਾ ਖਤਰਾ।
ਹਾਂਜੀ, ਬਿਲਕੁਲ ਸਹੀ ਗੱਲ ਹੈ।
ਅਖੀਰ ਦੇ ਵਿੱਚ ਡਾਕਟਰ ਸਾਹਿਬ ਮੇਰਾ ਅਖੀਰਲਾ ਸਵਾਲ ਇਹ ਹੈ, ਕੋਈ ਸਲਾਹ ਜਿਹੜੇ ਸਾਡੇ ਸਿੱਖ ਨੇ ਭਰਾ ਨੇ, ਚਾਹੇ ਉਹ ਨੀਵੀਂ ਕਮਿਊਨਿਟੀ ਨਾਲ ਸੰਬੰਧ ਰੱਖਦੇ ਨੇ ਚਾਹੇ ਨਾਰਮਲ ਨੇ, ਉਹਨਾਂ ਵਾਸਤੇ ਕੋਈ ਮੈਸੇਜ ਜਿਹੜੇ ਲੋਕ ਲਗਾਤਾਰ ਜਿਹੜੇ ਛੱਡ ਕੇ ਆਪਣੇ ਧਰਮ ਨੂੰ ਦੂਜੇ ਧਰਮ 'ਚ?
ਦੇਖੋ, ਸਿੱਖ ਧਰਮ ਵਿੱਚ ਤੇ ਬੜਾ ਇਸ ਚੀਜ਼ ਦਾ ਮਸ਼ਹੂਰ ਹੈ ਕਿ ਇੱਥੇ ਕੋਈ ਜਾਤ ਪਾਤ ਗਿਣੀ ਹੀ ਨਹੀਂ ਜਾਂਦੀ, ਠੀਕ ਹੈ।
ਬਿਲਕੁਲ
ਪਰ ਫਿਰ ਵੀ ਇਹਨਾਂ ਨੇ ਜਿਹੜੇ ਅਲੱਗ-ਅਲੱਗ ਗੁਰਦੁਆਰੇ, ਜੱਟਾਂ ਦਾ ਗੁਰਦੁਆਰਾ ਹੈ, ਮਜ਼੍ਹਬੀਆਂ ਦਾ ਗੁਰਦੁਆਰਾ, ਸਿੱਖ ਮਜ਼੍ਹਬੀ ਹੈ, ਦੂਜਾ ਹੈ, ਠੀਕ ਹੈ, ਉਹ ਗਲਤ ਹੈ।
ਜੀ
ਮੇਨ ਚੀਜ਼ ਅਸੀਂ ਇਹ ਸੋਚ ਕੇ ਚੱਲਦੇ ਹਾਂ ਕਿ ਜਿਹੜੀ ਚੀਜ਼ ਨੂੰ ਅਸੀਂ ਲੈ ਕੇ ਚੱਲੀਏ ਮੇਨ, ਕਿ ਜੋ ਅੱਜ ਤੋਂ ਸੌ ਦੋ ਸੌ ਸਾਲ ਪਹਿਲੇ ਸੀ ਸਿੱਖ ਧਰਮ ਦੇ ਵਿੱਚ, ਠੀਕ ਹੈ, ਕੋਈ ਜਾਤ ਪਾਤ ਨਹੀਂ ਸੀ, ਪੰਗਤ ਦਾ ਲੰਗਰ ਤੇ ਪੰਗਤ ਦਾ ਹਿਸਾਬ ਕਿਤਾਬ ਸੀ, ਉਹਨੂੰ ਲੈ ਕੇ ਚੱਲੀਏ ਤੇ ਫਿਰ ਤੇ ਬਹੁਤ ਹੀ ਅੱਛਾ ਚੱਲ ਸਕਦਾ।
ਹੂੰ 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 ਜੀ
ਪਰ ਅਸੀਂ ਲੋਕ ਉਸ ਚੀਜ਼ ਨੂੰ ਅਡਾਪਟ ਕਰਨ ਲਈ ਤਿਆਰ ਨਹੀਂ ਹੁੰਦੇ ਪਏ, ਕਿਉਂਕਿ ਸਾਡੇ ਜਿਹੜੇ ਧਰਮ ਦੇ ਠੇਕੇਦਾਰ ਨੇ ਉਹ ਹੀ ਕੋਸ਼ਿਸ਼ ਨਹੀਂ ਕਰਦੇ ਕਿ ਅਸੀਂ ਕਿਸੇ ਪਾਸੇ ਇਸ ਚੀਜ਼ ਨੂੰ ਵਧਾ ਕਰੀਏ।
ਜੀ ਜੀ
ਤੇ ਮੈਂ ਤੇ ਫਿਰ ਵੀ ਅਕਾਲ ਤਖਤ ਦੇ ਜਥੇਦਾਰ ਨੂੰ ਤੁਹਾਡੇ ਚੈਨਲ ਦੇ ਥਰੂ ਰਿਕੁਐਸਟ ਹੀ ਕਰ ਸਕਦਾ, ਕਿਉਂਕਿ ਐਡਵਾਈਸ ਤੇ ਅਸੀਂ ਕਰ ਨਹੀਂ ਸਕਦੇ ਉਹਨਾਂ ਨੂੰ, ਠੀਕ ਹੈ ਨਾ, ਕਿ ਸਿੱਖ ਧਰਮ ਵੱਲ ਵੀ ਦੇਖਿਆ ਜਾਵੇ ਕਿ ਹਾਂ ਵੀ ਸਿੱਖ ਧਰਮ ਇੰਨਾ ਪਿੱਛੇ, ਕਿਉਂਕਿ ਦੁਨੀਆ ਦੇ ਵਿੱਚ ਇੱਕ ਸਿੱਖ ਧਰਮ ਹੀ ਹੈ ਜਿਹੜਾ ਕਿ ਸਭ ਤੋਂ ਜ਼ਿਆਦਾ ਅੱਛੇ ਲੈਵਲ ਤੇ ਗਿਣਿਆ ਜਾਂਦਾ ਹੈ।
ਜੀ ਬਿਲਕੁਲ ਜੀ ਬਿਲਕੁਲ ਜੀ। ਜੀ
ਠੀਕ ਹੈ, ਹਿੰਦੁਸਤਾਨ ਵਿੱਚ ਸਨਾਤਨ ਧਰਮ, ਹਿੰਦੂ ਧਰਮ ਦੀ ਇੱਕ ਪਰਿਭਾਸ਼ਾ ਹੈ।
ਜੀ
ਠੀਕ ਹੈ, ਜੇ ਇਹਨਾਂ ਨੂੰ ਅਸੀਂ ਪਿੱਛੇ ਕਰੀ ਜਾਵਾਂਗੇ ਤੇ ਸਾਡਾ ਹਿੰਦੁਸਤਾਨ ਵੀ ਪਿੱਛੇ ਰਹਿ ਜਾਏਗਾ ਤੇ ਪੰਜਾਬ ਵੀ ਪਿੱਛੇ ਰਹਿ ਜਾਏਗਾ।
ਜੀ, thank you doctor ਸਾਹਿਬ। ਬਿਲਕੁਲ ਜੀ, ਅਸਾਂ ਸਿੱਖ ਸਕਾਲਰ ਤੇ ਰਿਸਰਚਰ ਡਾਕਟਰ ਰਣਬੀਰ ਸਿੰਘ ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ, ਕਿਉਂਕਿ ਇਸ ਵਕਤ ਵੇਖਿਆ ਜਾਵੇ ਤਾਂ ਅਸੀਂ ਕਿਸੇ ਧਰਮ ਨੂੰ ਟਾਰਗੇਟ ਨਹੀਂ ਕਰਦੇ, ਪਰ ਸਿੱਖ ਕਮਿਊਨਿਟੀ ਦਾ ਲਗਾਤਾਰ ਕ੍ਰਿਸਚਨ ਧਰਮ ਵੱਲ ਜਾਣਾ, ਆਕਰਸ਼ਿਤ ਹੋਣਾ ਕਿਤੇ ਨਾ ਕਿਤੇ ਵੱਡੀ ਚਿੰਤਾ ਦਾ ਵਿਸ਼ਾ। ਔਰ ਕਾਰਨ ਇਸ ਦਾ ਕੀ ਹੈ ਕਿ ਇੱਕ ਤਾਂ ਸਾਡੀ ਜਿਹੜੀ ਧਾਰਮਿਕ ਸੰਸਥਾ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਸ ਵੱਲੋਂ ਧਰਮ ਪ੍ਰਚਾਰ ਦੇ ਨਾਂ ਤੇ ਬਜਟ ਤਾਂ ਕਰੋੜਾਂ ਰੁਪਏ ਦਾ ਰੱਖਿਆ ਜਾਂਦਾ, ਪਰ ਜਿਹੜਾ ਕੰਮ ਜਿਹੜਾ ਉਹਨਾਂ ਲੈਵਲ ਤੇ ਨਹੀਂ ਕੀਤਾ ਜਾ ਰਿਹਾ। ਔਰ ਦੂਸਰੀ ਗੱਲ, ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਜਿਵੇਂ ਡਾਕਟਰ ਰਣਬੀਰ ਸਿੰਘ ਵੱਲੋਂ ਅਪੀਲ ਕੀਤੀ ਗਈ ਹੈ, ਸਾਡੀ ਵੀ ਅਪੀਲ ਹੈ ਕਿ ਇੱਕ ਵਾਰ ਇਸ ਚੀਜ਼ ਵੱਲ ਧਿਆਨ ਜ਼ਰੂਰ ਦਿੱਤਾ ਜਾਵੇ, ਕਿਉਂਕਿ ਪਿੱਛੇ ਜਿਹੇ ਇੱਕ ਫਰਮਾਨ ਜਿਹੜਾ ਅਕਾਲ ਤਖਤ ਸਾਹਿਬ ਤੋਂ ਲਾਗੂ ਹੋਇਆ ਸੀਗਾ ਕਿ ਹਰ ਪਿੰਡ ਦੇ ਵਿੱਚ ਸਿਰਫ ਇੱਕ ਗੁਰਦੁਆਰਾ ਸਾਹਿਬ ਹੋਣਾ ਚਾਹੀਦਾ, ਪਰ ਅੱਜ ਵੀ ਜਿਵੇਂ ਕਹਿ ਲਈਏ ਤਾਂ ਅੱਜ ਵੀ ਪਿੰਡਾਂ ਦੇ ਵਿੱਚ ਜਿਹੜੇ ਜੱਟਾਂ ਦੇ ਗੁਰਦੁਆਰੇ ਵੱਖਰੇ ਨੇ ਔਰ ਦੂਸਰੀ ਕਮਿਊਨਿਟੀ ਜਿਹੜੀ ਆ ਉਹਨਾਂ ਦੇ ਗੁਰਦੁਆਰਾ ਸਾਹਿਬ ਵੱਖਰੇ ਨੇ। ਕਿਤੇ ਨਾ ਕਿਤੇ ਜਿਹੜੀ ਨੀਵੀਂ ਕਮਿਊਨਿਟੀ ਹੁੰਦੀ ਹੈ ਉਹਦੇ ਦਿਮਾਗ ਦੇ ਵਿੱਚ ਕਿਤੇ ਨਾ ਕਿਤੇ ਇਹ ਚੀਜ਼ ਘਰ ਕਰ ਜਾਂਦੀ ਹੈ ਕਿ ਸਾਨੂੰ ਜਿਹੜਾ ਉਹ ਨੀਵਾਂ ਦਿਖਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ, ਸਾਡੇ ਪੱਧਰ ਨੂੰ ਹੋਰ ਨੀਵਾਂ ਜਿਹੜਾ ਉਹ ਖੜਿਆ ਜਾ ਰਿਹਾ, ਔਰ ਇਹੀ ਚੀਜ਼ ਜਿਹੜੀ ਹੈ ਉਹ ਅੰਦਰ ਬਗਾਵਤ ਬਣਦੀ ਹੈ ਤੇ ਫਿਰ ਉਹ ਦੂਸਰੇ ਧਰਮ ਵੱਲ ਆਕਰਸ਼ਿਤ ਹੋ ਜਾਂਦੇ ਨੇ। ਦੂਸਰੀ ਗੱਲ ਕਿ ਜਿਵੇਂ ਇਹ ਜਿਹੜੇ ਦੱਬੇ ਹੋਏ ਲੋਕ ਨੇ, ਜਿਹੜੇ ਗਰੀਬ ਤਬਕਾ ਲੋਕ ਹੈ ਸਿੱਖ ਧਰਮ ਦੇ ਵਿੱਚ ਮੈਂ ਕਹਿ ਲਵਾਂ ਤਾਂ ਉਹਨਾਂ ਨੂੰ ਜਿਹੜਾ ਉੱਪਰ ਚੁੱਕਣ ਦੀ ਲੋੜ ਹੈ, ਉਹ ਉੱਪਰ ਕੌਣ ਚੁੱਕ ਸਕਦਾ? ਸਾਡੀਆਂ ਸੰਸਥਾਵਾਂ, ਧਾਰਮਿਕ ਸੰਸਥਾਵਾਂ ਆਪਸ ਦੇ ਵਿੱਚ ਤਾਂ ਇੱਕ ਦੂਜੇ ਦੇ ਖਿਲਾਫ ਦੂਸ਼ਣਬਾਜ਼ੀ ਹੁੰਦੀ ਹੈ, ਬਿਆਨਬਾਜ਼ੀ ਹੁੰਦੀ ਹੈ, ਪਰ ਕਦੇ ਇਹ ਧਿਆਨ ਨਹੀਂ ਦਿੱਤਾ ਜਾਂਦਾ ਕਿ ਅਸੀਂ ਆਪਣੀ ਕੌਮ ਨੂੰ ਕਿਸ ਤਰ੍ਹਾਂ ਉੱਪਰ ਲੈ ਕੇ ਜਾਣਾ, ਇਹ ਪ੍ਰਚਾਰ ਕਿਸ ਤਰ੍ਹਾਂ ਕਰਨਾ। ਐਸਜੀਪੀਸੀ ਦੀ ਜ਼ਿੰਮੇਵਾਰੀ ਹੈ, ਸਕੂਲ ਕਾਲਜ ਖੋਲ੍ਹਣੇ ਚਾਹੀਦੇ ਨੇ ਤਾਂ ਜੋ ਲੋਕਾਂ ਨੂੰ ਜੋ ਸਹੂਲਤਾਂ ਲੱਭਣ ਲਈ ਦੂਸਰੇ ਧਰਮ ਵੱਲ ਨੂੰ ਜਾਂਦੇ ਨੇ ਜਾਂ ਕ੍ਰਿਸਚਨ ਧਰਮ ਵੱਲ ਜਾਂਦੇ ਨੇ, ਉਹ ਜੇ ਉਹਨਾਂ ਨੂੰ ਆਪਣੇ ਧਰਮ ਦੇ ਵਿੱਚ ਮਿਲ ਜਾਣ ਤਾਂ ਸ਼ਾਇਦ ਉਹ ਆਪਣੇ ਧਰਮ ਨੂੰ ਛੱਡ ਕੇ ਕਦੇ ਵੀ ਨਹੀਂ ਜਾਣਗੇ। ਇਹ ਚੀਜ਼ਾਂ ਸਮਝਣ ਦੀ ਲੋੜ ਆ। ਔਰ ਡਾਕਟਰ ਰਣਬੀਰ ਸਿੰਘ ਨੇ ਵੀ ਇਹੀ ਅਪੀਲ ਕੀਤੀ ਹੈ, ਤਾਂ ਅਸੀਂ ਵੀ ਆਪਣੇ ਚੈਨਲ ਦੇ ਰਾਹੀਂ ਇਹੀ ਅਪੀਲ ਕਰਦੇ ਹਾਂ ਐਸਜੀਪੀਸੀ ਨੂੰ ਕਿ ਉਹ ਥੋੜਾ ਇਸ ਇਸ ਮਾਮਲੇ ਵੱਲ ਥੋੜਾ ਧਿਆਨ ਦੇਵੇ ਤਾਂ ਜੋ ਸਿੱਖਾਂ ਨੂੰ ਸਿੱਖ ਬਣ ਕੇ ਰਹਿਣ ਦੀ ਜਿਹੜੀ ਹੈ ਉਹ ਆਜ਼ਾਦੀ ਹੋਵੇ, ਪਲੱਸ ਸਾਰੀਆਂ ਸਹੂਲਤਾਂ ਉਹਨਾਂ ਨੂੰ ਮਿਲਣ ਤਾਂ ਉਹ ਕਦੇ ਵੀ ਆਪਣੇ ਧਰਮ ਨੂੰ ਛੱਡ ਕੇ ਜਿਹੜਾ ਉਹ ਦੂਸਰੇ ਧਰਮ ਵੱਲ ਨੂੰ ਨਾ ਜਾਣ। ਅਸੀਂ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹਾਂ, ਪਰ ਦੂਸਰੇ ਪਾਸੇ ਅਸੀਂ ਇਹ ਕਹਿਣਾ ਚਾਹੁੰਦੇ ਜਿਹੜਾ ਸਿੱਖ ਹੈ ਉਹ ਸਿੱਖ ਰਹੇ, ਜਿਹੜਾ ਕ੍ਰਿਸਚਨ ਹੈ ਉਹ ਕ੍ਰਿਸਚਨ ਰਹੇ, ਤਾਂ ਇਸ ਦੇ ਵਿੱਚ ਹੀ ਜਿਹੜਾ ਉਹ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਭਲਾ। ਔਰ ਦੂਸਰੇ ਪਾਸੇ ਇੱਕ ਵਾਰ ਫਿਰ ਐਸਜੀਪੀਸੀ ਨੂੰ ਅਪੀਲ ਕਰਦੇ ਹਾਂ ਕਿ ਧਰਮ ਪ੍ਰਚਾਰ ਕਮੇਟੀ ਜਿਹੜੀ ਆ ਉਹ ਵੱਡੇ ਲੈਵਲ ਤੇ ਕੰਮ ਕਰੇ, ਪਿੰਡਾਂ ਦੇ ਵਿੱਚ ਜਾਵੇ, ਸਰਵੇ ਕਰੇ ਕਿ ਲੋਕਾਂ ਨੂੰ ਸਮੱਸਿਆ ਕੀ ਹੈ, ਉਹਨਾਂ ਦੇ ਲੋੜਾਂ ਕੀ ਨੇ, ਉਹਨਾਂ ਦੇ ਲੋੜਾਂ ਪੂਰੀਆਂ ਕਰਨ ਦੀ ਕੋਸ਼ਿਸ਼ ਕਰੇ ਤਾਂ ਜੋ ਸਿੱਖ ਧਰਮ ਨੂੰ ਜਿਹੜਾ ਹੋਰ ਵੀ ਪ੍ਰਫੁੱਲਤ ਕੀਤਾ ਜਾ ਸਕੇ। ਸਰਵਨ ਸਿੰਘ ਰੰਧਾਵਾ, ਸਪੋਕਸਮੈਨ ਟੀਵੀ ਲਈ ਕੈਮਰਾਮੈਨ ਸਾਥੀ ਮੁਕੇਸ਼ ਬਾਬਾ ਦੇ ਨਾਲ ਸ਼੍ਰੀ ਅੰਮ੍ਰਿਤਸਰ ਸਾਹਿਬ।